ਪੜ੍ਹੇ ਲਿਖੇ ਬਾਹਰ ਕੈਨੇਡਾ ਚਲੇ ਗਏ ਜਾ ਕੇ ਪੀ ਆਰ ਲਈ। ਅਸੀਂ ਵੀ ਸੋਚਿਆ ਵੀ ਜਾ ਕੇ ਖੇਤੀ ਕਰਾਂਗੇ, ਨਵੀਂ ਨਵੀਂ ਖੇਤੀ ਕਰਾਂਗੇ, ਕਣਕ ਝੋਨੇ ਚੋਂ ਨਿਕਲਾਂਗੇ, ਨਵੀਆਂ ਫਸਲਾਂ ਬੀਜਾਂਗੇ। ਪਰ ਜਦੋਂ ਇੱਥੇ ਪਹੁੰਚਦੇ ਹਾਂ, ਟੋਟਲ ਦੀ ਟੋਟਲ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਦੇ ਤਹਿਤ ਕਮਰਸ਼ੀਅਲ ਫਲੈਟ ਜਾਂ ਕੁਝ ਹੋਰ ਬਣਾਉਣ ਦੀ ਖਾਤਰ ਐਕਵਾਇਰ ਕਰਨ ਦੀ ਹੁਕਮ ਦੇ ਦਿੱਤੇ। ਬੜਾ ਮਨ ਨੂੰ ਠੇਸ ਪਹੁੰਚੀ, ਬੜੇ ਆਪਦੇ ਬਜ਼ੁਰਗਾਂ ਨਾਲ ਸਲਾਹ ਕੀਤੀ ਵੀ ਸਰਕਾਰ ਨੇ ਤਾਂ ਸਾਨੂੰ ਉਜਾੜ ਕੇ ਹੀ ਰੱਖਤਾ। ਮੈਂ ਕਿਹਾ ਜੀ ਮੂੰਹ ਹੀ ਖਿੱਚ ਕੇ ਲੈ ਕੇ ਆਏ। ਜਦੋਂ ਰਾਤ ਨੂੰ ਉੱਥੇ ਸੌਂਦੇ ਸੀ, ਆਪਦੇ ਟਰੈਕਟਰ, ਆਪਦੀਆਂ ਜ਼ਮੀਨਾਂ, ਖੇਤ, ਫਸਲਾਂ।
ਟਰੈਕਟਰ ਵੀ ਮਤਲਬ ਸ਼ੌਂਕ ਨਾਲ ਬਣਾਇਆ ਸੀ ਵੀ ਇੱਧਰ ਆ ਕੇ ਖੇਤੀ ਕਰਾਂਗੇ ਹੈ।
ਟਰੈਕਟਰ ਤਾਂ ਜੀ ਬੜੀ ਰੂਹ ਨਾਲ ਬਣਾਇਆ ਸੀ। ਸ਼ੌਂਕ ਤਾਂ ਇੱਕ ਛੋਟਾ ਸ਼ਬਦ ਪੈ ਜਾਂਦਾ, ਹਲਕਾ ਸ਼ਬਦ, ਰੂਹ ਹੁੰਦੀ ਹੈ ਜਿਹੜਾ ਭਾਰਾ ਸ਼ਬਦ।
ਹਾਂ ਹਾਂ।
ਬੜੇ ਸ਼ੌਂਕ ਨਾਲ ਬਣਾਇਆ ਸੀ, ਰੂਹ ਨਾਲ ਬਣਾਇਆ ਸੀ। ਮੇਰੇ ਆਉਣ ਤੋਂ ਕੈਨੇਡਾ ਪਹਿਲਾਂ ਹੀ ਬਣਾ ਕੇ ਰੱਖਿਆ ਸੀ। ਪਰ ਇਹ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਸਰਕਾਰ ਸਾਡੇ ਮਗਰ ਪੈ ਗਈ, ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਕਲੋਨੀਆਂ ਬਣ ਜਾਣਗੀਆਂ, ਰਾਹ ਬਣ ਜਾਣਗੇ, ਇਹ ਸਾਡੇ ਨਾਟਕਿਆਂ ਨਾਲ ਚਲਾਉਣੋਂ ਵੀ ਰਹਿ ਜਾਂਗੇ। ਕੋਈ ਵੀ ਆਮ ਆਦਮੀ ਦਾ ਕੋਈ ਸਾਡੇ ਐਮਐਲਏ, ਕੋਈ ਮੰਤਰੀ ਪਿੰਡ ਦੇ ਵਿੱਚ ਵੜਨਾ ਮਨਾ ਹੈ। ਜੋ ਇਹ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਡਲਾ ਇਹਨਾਂ ਨੇ ਸੁਣਿਆ ਹੀ ਸੀ, ਹੁਣ ਪੈਂਦੇ ਵੀ ਦੇਖਣਗੇ ਵੀ ਡਲਾ ਹੁੰਦਾ ਕੀ ਹੈ। ਜਿਵੇਂ ਇਹ ਕਹਿੰਦੇ ਸੀ ਨਾ ਵੀ ਸਿਕਿਉਰਿਟੀ ਤੋਂ ਬਿਨਾਂ ਸੁਖਬੀਰ ਆ ਜਾਵੇ, ਕੈਪਟਨ ਆ ਜਾਵੇ, ਮੈਂ ਕਹਿੰਦਾ ਇਹਨੂੰ ਇਹ ਸਿਕਿਉਰਿਟੀ ਨਾਲ ਹੀ ਆ ਜਾਣ, ਲੋਕ ਪੰਜਾਬੀ ਦੱਸ ਦੇਣਗੇ ਵੀ ਅਸੀਂ ਹੁੰਨੇ ਕੌਣ। ਇੱਕ ਵਾਰ ਕਰਕੇ ਤਾਂ ਦੇਖਣ, ਇੱਕ ਜੁਲਕਾ ਹੀ ਆ, ਦੇਖ ਲੈਣ। ਸਾਡੇ ਨਗਰ ਸਾਰੇ ਜ਼ਿਲ੍ਹੇ ਵੱਲੋਂ ਵੀ ਫੈਸਲਾ ਇਹ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ।
ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਆਮ ਘਰਾਂ ਚ ਉੱਠਿਆ। ਹੁਣ ਆ ਤਾਂ ਸਾਰੇ ਆਮ ਘਰਾਂ ਵਾਲੇ ਆ, ਫਿਰ ਹੁਣ ਗੱਲਾਂ ਕਿਉਂ ਹੁਣ ਦੀਂਦੇ ਕਿਉਂ ਨਹੀਂ ਉਹਨਾਂ ਨੂੰ? ਕਿਸਾਨ ਨਹੀਂ ਦੀਂਦੇ, ਨਾ ਆਮ ਘਰਾਂ ਵਾਲੇ ਦੀਂਦੇ, ਨਾ ਵਿਰੋਧਤਾ ਦੀਂਦੀ ਆ।
ਹੁਣ ਜੀ ਇਹ ਕਿਸਾਨ ਦੇ ਪੁੱਤ ਬਣ ਗਏ। ਪਹਿਲਾਂ ਕਿਤੇ ਚਲੇ ਗਏ, ਉਹ ਸਾਇੰਸ ਟੀਚਰ ਬੈਠੇ ਸੀ, ਕਹਿੰਦੇ ਜੀ ਮੇਰੇ ਫਾਦਰ ਸਾਹਿਬ ਸਾਇੰਸ ਪੜ੍ਹਾਉਂਦੇ ਸੀ। ਕਿਤੇ ਹਿਸਾਬ ਦੀ ਗੱਲ ਹੋਈ, ਕਹਿੰਦੇ ਮੈਨੂੰ ਹਿਸਾਬ ਬਹੁਤ ਚੰਗੀ ਤਰ੍ਹਾਂ ਆਉਂਦਾ, ਮੇਰੇ ਫਾਦਰ ਸਾਹਿਬ ਮੈਥ ਪੜ੍ਹਾਉਂਦੇ ਸੀ। ਹੁਣ ਇਹ ਕਿਸਾਨ ਬਣਾ ਲਿਆ। ਇਹਨਾਂ ਨੂੰ ਚਾਹੀਦਾ ਇੱਕ ਸਿਆਣੇ ਬਣ। ਕਿਹੜੇ ਟਾਈਮ ਕਿਸਾਨੀ ਕਰ ਲਈ ਇਹਨਾਂ ਨੇ, ਕਿੱਥੇ ਕੋਠੇ ਤੇ ਕਰ ਲਈ? ਮੈਨੂੰ ਇਹ ਦੱਸ ਦੇਣ, ਜੇ ਨੱਬੇ ਕਿੱਲਿਆਂ ਦੇ ਵਿੱਚ ਉਹਨਾਂ ਨੇ ਕਲੋਨੀ ਕੱਟ ਲਈ, ਦਸ ਕਿੱਲੇ ਕਿਸਾਨ ਨੇ ਆਪਦੇ ਕੋਲੇ ਰੱਖ ਲਏ, ਉਹ ਕਿਸਾਨ ਨਿੰਗ ਕੇ ਕਿੱਥੋਂ ਦੀ ਆਊ? ਉਹ ਠੋਡੀਆਂ ਅੱਠ ਅੱਠ ਫੁੱਟ ਦੀਆਂ ਸੜਕਾਂ ਦੇ ਉੱਤੋਂ ਦੀ ਆਪਦੇ ਸੋਲਾਂ ਸੋਲਾਂ ਫੁੱਟ ਦੇ ਕਟਰ ਮਸ਼ੀਨ ਦੇ ਕਿੱਥੋਂ ਲੈ ਕੇ ਆਊ? ਆਪਦੀ ਵਾਢੀ ਕਿਸ ਤਰ੍ਹਾਂ ਕਰੂ? ਸਾਰਿਆਂ ਕੋਲੇ ਫੋਰ ਬਾਈ ਫੋਰ ਟਰੈਕਟਰ ਨੇ। ਇਹ ਤਾਂ ਛੇ ਛੇ ਸੱਤ ਸੱਤ ਫੁੱਟਾਂ ਦੇ ਵਿੱਚ ਤਾਂ ਵੜਨੀ ਨਹੀਂ। ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਆ, ਤੁਸੀਂ ਪਹਿਲਾਂ ਸਾਨੂੰ ਅਮੀਰ ਕਰਨ ਦੀ ਬਜਾਏ ਤੁਸੀਂ ਆਪਦੇ ਜਿਹੜੇ ਬਾਨਵੇਂ ਸੀ ਪਹਿਲਾਂ, ਹੁਣ ਚੁਰਾਨਵੇਂ ਹੋ ਗਏ, ਆਪਦੇ ਐਮਐਲਏ, ਐਮਐਲਏਆਂ ਦੇ ਗਾਂਹ ਰਿਸ਼ਤੇਦਾਰ, ਉਹਨਾਂ ਦੇ ਭਾਈ ਬੰਧੂ, ਪਹਿਲਾਂ ਉਹਨਾਂ ਨੂੰ ਅਮੀਰ ਕਰ ਲਓ। ਜੇ ਉਹਨਾਂ ਲਈ ਬੈਨੀਫਿਟ ਆ ਤਾਂ ਅਸੀਂ ਆਪ ਐਕਸੈਪਟ ਕਰ ਲਾਂਗੇ। ਸਾਰੀ ਲੈਂਡ ਆ ਜਿਹੜੀ ਇਹ ਲੈਂਡ ਪੂਲਿੰਗ ਦੇ ਅੰਡਰ ਆ ਚੁੱਕੀ ਹੈ ਤਹਿਤ, ਇਹਨਾਂ ਦੀਆਂ ਫਰਦਾਂ ਨਿਕਲਣੀਆਂ ਬੰਦ ਹੋ ਚੁੱਕੀਆਂ ਨੇ। ਤੇ ਤੁਹਾਨੂੰ ਇੱਥੇ ਕੀ ਦਿਖ ਰਿਹਾ? ਸਾਨੂੰ ਤਾਂ ਉਜਾੜਾ ਦਿਖ ਰਿਹਾ। ਇਸ ਟਾਈਮ ਤਾਂ ਫਸਲ ਖੜੀ ਦਿਖ ਰਹੀ ਹੈ, ਕਿੰਨੀ ਸੋਹਣੀ ਲੱਗ ਰਹੀ ਹੈ ਹਰਿਆਲੀ ਬਾਈ ਦੀ, ਪਰ ਸਾਨੂੰ ਕੱਲ ਨੂੰ ਇੱਥੇ ਉਜਾੜਾ ਦਿਖ ਰਿਹਾ। ਅਸੀਂ ਇੱਥੇ ਆ ਕਿਵੇਂ ਜਾਵਾਂਗੇ? ਸੱਪਾਂ 'ਚ ਵੱਜਣਾ ਵਾ ਇੱਥੇ ਆ ਕੇ। ਇੱਥੇ ਵੱਡਾ ਵੱਡਾ ਘਾਹ ਹੋ ਜਾਣਾ ਵਾ, ਨਾ ਇੱਥੇ ਕਿਸੇ ਨੇ ਆ ਕੇ ਸਾਂਭਣਾ ਨਾ ਕਰਨਾ। ਡਿਵੈਲਪਮੈਂਟ ਤਾਂ ਬਹੁਤ ਦੂਰ ਦੀ ਗੱਲ ਆ ਜੀ। ਮੋਹਾਲੀ ਜਦੋਂ ਲੈਂਡ ਪੂਲਿੰਗ ਹੋਈ, ਕਿਸਾਨਾਂ ਨੇ ਜ਼ਮੀਨਾਂ ਦੇਤੀਆਂ, ਪਲਾਟ ਲੈ ਲਏ। ਮੇਰੇ ਕਈ ਵਾਕਫ ਇਹੋ ਜਿਹੇ ਨੇ ਜਿਨ੍ਹਾਂ ਨੂੰ ਹਲੇ ਤੱਕ ਉੱਥੇ ਪਲਾਟ ਹੀ ਨਹੀਂ ਲੱਭ ਰਿਹਾ ਵੀ ਸਾਡਾ ਪਲਾਟ ਕਿੰਨਾ ਨੰਬਰ ਆ ਜੀ। ਜ਼ਮੀਨਾਂ 'ਚ ਪੈਰ ਛੱਡ ਅਸੀਂ ਦੇਖਣ ਵੀ ਨਹੀਂ ਦਿੰਦੇ। ਸਾਨੂੰ ਮਾਰ ਦਿਓ, ਗੋਲੀ ਮਾਰ ਦਿਓ, ਸਾਡੀ ਗਰਦਨ ਲਾਹ ਦਿਓ, ਸਾਨੂੰ ਕੈਦ ਸੁਣਾ ਦਿਓ, ਕਿਤੇ ਚੱਕ ਕੇ ਲੈ ਜਾਓ, ਅਸੀਂ ਅੰਤ ਤੱਕ ਜਿੱਥੇ ਤੱਕ ਸੰਘਰਸ਼ ਲੜਿਆ। ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸਾਂ ਸੀ, ਗੁਰੂਆਂ ਨੇ ਸਾਡੇ ਨੇ ਸਿਖਾਇਆ ਵਾ ਜ਼ੁਲਮ ਨਾ ਸਹਿਣਾ ਨਾ ਕਰਨਾ।
ਲੈਂਡ ਪੂਲਿੰਗ ਪਾਲਿਸੀ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਹੋ ਸਕਦਾ ਸਰ- ਕਿਸਾਨਾਂ ਨੂੰ ਬਹੁ ਕਰੋੜੀ ਕਰਨ ਵਾਲੀ ਹੋਵੇ। ਲੈਂਡ ਪੂਲਿੰਗ ਪਾਲਿਸੀ ਹੋ ਸਕਦਾ ਸਰਕਾਰ ਦੀਆਂ ਨਿਗਾਹ ਦੇ ਵਿੱਚ ਵਿਕਾਸ ਹੋਵੇ, ਵਿਕਸਿਤ ਪੰਜਾਬ ਦੀ ਇੱਕ ਤਸਵੀਰ ਹੋਵੇ, ਪਰ ਉਹਨਾਂ ਕਿਸ ਉਹਨਾਂ ਕਿਸਾਨਾਂ ਦੇ ਲਈ ਇਹ ਇੱਕ ਉਜਾੜਾ ਆ, ਉਹਨਾਂ ਕਿਸਾਨਾਂ ਦੇ ਲਈ ਇਹ ਵਿਨਾਸ਼ ਆ, ਜਿਹੜੇ ਕਿਸਾਨ ਕਹਿੰਦੇ ਨੇ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਇਸ ਪਾਲਿਸੀ ਦੇ ਵਿੱਚ ਆਈਆਂ ਨੇ। ਮੇਰੇ ਨਾਲ ਇੱਕ ਨੌਜਵਾਨ ਹੈ, ਜੋ ਨੌਜਵਾਨ ਇਸ ਤੋਂ ਪਹਿਲਾਂ ਸੁਨਹਿਰੇ ਭਵਿੱਖ ਦੇ ਲਈ ਕੈਨੇਡਾ ਜਾਂਦਾ ਆ, ਪਰ ਫਿਰ ਪੰਜਾਬ ਨੂੰ ਵਾਪਸ ਪਰਤਦਾ ਆ ਤੇ ਇਹ ਸੋਚਦਾ ਆ ਕਿ ਮੈਂ ਆਪਣੇ ਪੰਜਾਬ ਦੇ ਵਿੱਚ ਜਾ ਕੇ ਆਪਣੀ ਧਰਤੀ ਤੇ ਖੇਤੀ ਕਰਨੀ ਹੈ। ਪਰ ਉਸ ਤੋਂ ਬਾਅਦ ਹੁੰਦਾ ਕੀ ਹੈ? ਉਸ ਦੀ ਜ਼ਮੀਨ ਪੂਰੀ ਦੀ ਪੂਰੀ ਜਿਹੜੀ ਆ ਉਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆ ਜਾਂਦੀ ਹੈ। ਮਾਨ ਸਾਹਿਬ ਦੇ ਪਿਛਲੇ ਉਹ ਬਿਆਨ ਮੈਂ ਯਾਦ ਕਰਵਾ ਦੇਵਾਂ, ਜਿਹੜੇ ਵੇਲੇ ਇਹ ਕਹਿੰਦੇ ਹੁੰਦੇ ਸੀ ਕਿ ਵਿਦੇਸ਼ਾਂ ਤੋਂ ਸਾਡੀ ਜਵਾਨੀ ਵਾਪਸ ਮੋੜਨੀ ਆ, ਵਿਦੇਸ਼ਾਂ ਤੋਂ ਅੰਗਰੇਜ਼ ਵਾਪਸ ਆਉਣਗੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਨੇ ਉਹ ਨੌਕਰੀ ਕਰਨ ਦੇ ਲਈ। ਇਹ ਨੌਜਵਾਨ ਮੁੜਿਆ ਜ਼ਰੂਰ, ਪਰ ਨੌਕਰੀ ਦੇ ਲਈ ਨਹੀਂ, ਆਪਣੀ ਭੂਮੀ, ਮਾਤ ਭੂਮੀ ਦੇ ਉੱਪਰ ਖੇਤੀ ਕਰਨ ਦੇ ਲਈ। ਪਰ ਇਹ ਨਹੀਂ ਪਤਾ ਸੀ ਕਿ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਸ ਦੇ ਅਧੀਨ ਜਿਹੜੀ ਉਹ ਆ ਜਾਣੀ ਆ। ਬਾਈ ਮੇਰੇ ਨਾਲ ਆ, ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਰਿਹਾ ਬੇਟਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਸਿਮਰਨ ਸਿੰਘ ਦਾਖਾ ਜੀ, ਦਾਖਾ ਮੇਰਾ ਪਿੰਡ ਹੈ ਜੀ, ਜਿਸ ਟਾਈਮ ਤੁਸੀਂ ਕਿੱਥੇ ਖੜੇ ਹੋ ਜੀ।
ਜੀ। ਹੂੰ ਤੁਸੀਂ ਵਿਦੇਸ਼ ਜਾਂਦੇ ਹੋ, ਵਿਦੇਸ਼ ਤੋਂ ਮੋੜਾ ਪੈਂਦਾ ਆ, ਮੋੜਾ ਇਸ ਦੇ ਲਈ ਪਾਉਣੇ ਹੋ ਕਿ ਆਪਦੇ ਪਿੰਡਾਂ ਦੇ ਵਿੱਚ ਜਾ ਕੇ ਯਾਰ ਖੇਤੀ ਕਰਾਂਗੇ?
ਮੁੜੇ ਤਾਂ ਜੀ ਬਹੁਤ ਕੁਝ ਸੋਚ ਕੇ ਸੀਗੇ, ਸੁਨਹਿਰੀ ਭਵਿੱਖ ਲਈ ਮੁੜੇ ਸੀਗੇ, ਬੱਚਿਆਂ ਨੂੰ ਆਪਦੀ ਧਰਤੀ ਨਾਲ ਜੋੜਨ ਲਈ ਮੁੜੇ ਸੀਗੇ, ਆਪ ਧਰਤੀ ਨਾਲ ਜੁੜਨ ਲਈ ਮੁੜੇ ਸੀਗੇ।
ਹਾਂ ਹਾਂ ਹਾਂ
ਪੜ੍ਹੇ ਲਿਖੇ ਬਾਹਰ ਕੈਨੇਡਾ ਚਲੇ ਗਏ, ਜਾ ਕੇ ਪੀ ਆਰ ਲਈ, ਪੀ ਆਰ ਲੈ ਕੇ ਜਦੋਂ ਸੋਚਿਆ ਵੀ ਇੱਥੇ ਤਾਂ ਕੋਈ ਫਾਇਦਾ ਨਹੀਂ ਹੈਗਾ, ਬੇਗਾਨੀ ਧਰਤੀ ਦੇ ਉੱਤੇ ਜਾ ਕੇ ਕਾਹਨੂੰ ਕਿਸੇ ਨੂੰ ਕੁਝ ਕਮਾ ਕੇ ਦੇਣਾ, ਜੇ ਮਿਹਨਤ ਕਰਨੀ ਆ ਤੇ ਆਪਦੀ ਜਿਹੜੀ ਜਨਮ ਭੂਮੀ ਆ ਉੱਥੇ ਜਾ ਕੇ ਉਹਨੀ ਕਰਮ ਭੂਮੀ ਭੂਮੀ ਕਿਉਂ ਨਾ ਬਣਾਈਏ, ਕਿਉਂਕਿ ਪਿਓ ਦਾਦੇ ਸਾਡੇ ਮਿੱਟੀ ਨਾਲ ਜੁੜੇ ਹੋਏ ਸੀ, ਖੇਤੀ ਕਰਦੇ ਸੀ।
ਹਾਂ ਹੂੰ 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 ਬਿਲਕੁਲ।
ਅਸੀਂ ਵੀ ਸੋਚਿਆ ਵੀ ਜਾ ਕੇ ਖੇਤੀ ਕਰਾਂਗੇ, ਨਵੀਂ ਨਵੀਂ ਖੇਤੀ ਕਰਾਂਗੇ, ਕਣਕ ਝੋਨੇ ਚੋਂ ਨਿਕਲਾਂਗੇ, ਨਵੀਆਂ ਫਸਲਾਂ ਬੀਜਾਂਗੇ, ਕਿਉਂਕਿ ਮੇਰੇ ਦੋਸਤ ਕਈ ਯੂਨੀਵਰਸਿਟੀ ਵਿੱਚ ਇਸ ਟਾਈਮ ਡਾਕਟਰ ਵੀ ਨੇ, ਜੋ ਉੱਥੋਂ ਪੜ੍ਹੇ ਨੇ ਅਤੇ ਉੱਥੇ ਹੀ ਪੀ ਐਚ ਡੀ ਕਰਕੇ ਉੱਥੇ ਡਾਕਟਰ ਲੱਗੇ ਨੇ।
ਹੂੰ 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 ਹੂੰ
ਉਹਨਾਂ ਨਾਲ ਰਾਏ ਕੀਤੀ, ਉਹ ਕਹਿੰਦੇ ਵੀ ਜ਼ਰੂਰ ਤੁਸੀਂ ਵਾਪਸ ਆਓ, ਆਪਾਂ ਯੂਨੀਵਰਸਿਟੀ ਦੀ ਮਦਦ ਲੈ ਕੇ ਨਵੀਂ ਨਵੀਂ ਖੇਤੀ ਸ਼ੁਰੂ ਕਰਾਂਗੇ ਅਤੇ ਅਗਾਂਹ ਵਧੀਆ ਪਿੰਡ ਦੇ ਨਾਲ ਸਾ ਲੋਕਾਂ ਨਾਲ ਰਲ ਮਿਲ ਕੇ ਅਗਾਂਹ ਖੇਤੀ ਨੂੰ ਵਧਾਵਾਂਗੇ।
ਹੂੰ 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 ਹੂੰ
ਪਰ ਜਦੋਂ ਇੱਥੇ ਪਹੁੰਚਦੇ ਹਾਂ, ਪਹੁੰਚ ਕੇ ਝੋਨਾ ਲਾਉਂਦੇ ਹਾਂ, ਝੋਨਾ ਲਾਉਂਦੇ ਸਾਰ ਹੀ ਸਾਨੂੰ ਮਿਲਦਾ ਕਿ ਕੋਈ ਲੈਂਡ ਪੂਲਿੰਗ ਸਕੀਮ ਸਰਕਾਰ ਦੀ ਆ ਰਹੀ ਆ।
ਹੂੰ ਹੂੰ
ਚਲੋ ਪਹਿਲਾਂ ਸੋਚਿਆ ਵੀ ਕੋਈ ਨਾ ਕੋਈ ਸਰਕਾਰ ਨੇ ਲੋਕਾਂ ਲਈ ਫਾਇਦੇ ਲਈ ਸਕੀਮਾਂ ਕੱਢਦੀ ਆ, ਨਾ ਕਿ ਬਰਬਾਦੀ ਲਈ ਕੱਢਦੀ ਆ।
ਹੂੰ ਹੂੰ ਹਾਂ ਹਾਂ ਹਾਂ
ਪਰ ਜਦੋਂ ਸਕੀਮ ਪੜ੍ਹੀ ਲਿਖੀ ਸੁਣੀ ਦੇਖਿਆ, ਅਖਬਾਰ ਦੇ ਵਿੱਚ ਆਇਆ ਤਾਂ ਦਾਖੇ ਪਿੰਡ ਦੀ ਤਕਰੀਬਨ ਚਾਰ ਜ਼ੋਨਾਂ ਦੇ ਵਿੱਚ ਜ਼ਮੀਨ ਆਈ।
ਹੂੰ ਹੂੰ
ਟੋਟਲ ਦੀ ਟੋਟਲ ਜ਼ਮੀਨ ਜੋ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਫਸਲਬਾੜੀ ਵਾਲੀ ਜ਼ਮੀਨ, ਪੂਰੀ ਉਪਜਾਊ ਜ਼ਮੀਨ, ਟੋਟਲ ਦੀ ਟੋਟਲ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਦੇ ਤਹਿਤ ਇਸ ਨੂੰ ਰਿਕਵਾਇਰ ਕਰਨ ਲਈ ਆਪਦੀ ਇੰਡਸ ਆਪਦੀ ਕਮਰਸ਼ੀਅਲ ਫਲੈਟ ਜਾਂ ਕੁਛ ਹੋਰ ਬਣਾਉਣ ਦੀ ਖਾਤਰ ਰਿਕਵਾਇਰ ਕਰਨ ਦੀ ਹੁਕਮ ਦੇ ਦਿੱਤੇ।
ਹੂੰ ਹੂੰ ਹੂੰ
ਬੜਾ ਮਨ ਨੂੰ ਠੇਸ ਪਹੁੰਚੀ, ਬੜੇ ਆਪਦੇ ਬਜ਼ੁਰਗਾਂ ਨਾਲ ਸਲਾਹ ਕੀਤੀ ਵੀ ਸਰਕਾਰ ਨੇ ਤਾਂ ਸਾਨੂੰ ਉਜਾੜ ਕੇ ਹੀ ਰੱਖਤਾ, ਪਰ ਕੋਸ਼ਿਸ਼ ਕਰ ਰਹੇ ਹਾਂ ਜੀ।
ਹੂੰ ਹੂੰ
ਇਸ ਟਾਈਮ ਧਰਨਾ ਵੀ ਚੱਲ ਰਿਹਾ ਸਾਡਾ ਅਤੇ ਅਸੀਂ ਲੱਗੇ ਵੀ ਹੋਏ ਹਾਂ।
ਹੂੰ ਹੂੰ ਤੁਸੀਂ ਇਹਨੂੰ ਵਿਕਾਸ ਮੰਨਦੇ ਹੋ? ਸਰਕਾਰ ਬਾਈ ਇਹਨੂੰ ਵਿਕਾਸ ਕਹਿੰਦੀ ਹੈ, ਤੁਸੀਂ ਇਹਨੂੰ ਵਿਕਾਸ ਮੰਨਦੇ ਹੋ?
ਨਾ ਨਾ ਜੀ, ਕਿਹੜੇ ਲੋੜ ਵਿਕਾਸ ਆ ਜੀ?
ਹੂੰ
ਤੁਹਾਨੂੰ ਮੈਂ ਆਪਦੇ ਪਿੰਡ ਦੇ ਵਿੱਚ ਲੈ ਚੱਲਦਾ ਜੀ, ਜਿਹਨੂੰ ਤੁਸੀਂ ਕਹੋਗੇ ਵੀ ਇਸ ਬੰਦੇ ਨਾਲ ਅਸੀਂ ਗੱਲ ਕਰਨੀ ਆ, ਮੈਂ ਪਿੰਡ ਦੇ ਵਿੱਚ ਕੀ, ਮੈਂ ਆਪਦੇ ਏਰੀਏ ਦੇ ਵਿੱਚ ਲੈ ਚੱਲਦਾ।
ਹੂੰ ਹੂੰ
ਲੁਧਿਆਣੇ ਜ਼ਿਲ੍ਹੇ ਦਾ ਚੌਵੀ ਹਜ਼ਾਰ ਏਕੜ ਤਕਰੀਬਨ ਇਹ ਰਿਕੁਆਇਰ ਕਰ ਰਹੇ ਨੇ।
ਹੂੰ ਹੂੰ
ਮੈਂ ਕਹਿੰਦਾ ਮੈਂ ਕਿਸੇ ਵੀ ਪਿੰਡ ਦੇ ਵਿੱਚ ਤੁਸੀਂ ਮੈਨੂੰ ਕਹਿ ਦਿਓ, ਈਵਨ ਇੱਥੇ ਤੱਕ ਕਿ ਆਮ ਆਦਮੀ ਦੇ ਵਰਕਰਾਂ ਤੱਕ ਮੈਂ ਤੁਹਾਨੂੰ ਲੈ ਚੱਲਦਾ, ਉਹ ਵੀ ਦੇ ਕੇ ਨਹੀਂ ਰਾਜੀ।
ਉਹ ਵੀ ਨਹੀਂ ਦੇ।
ਅਸੀਂ ਤਾਂ ਸਰਕਾਰ ਨੂੰ ਇਹ ਇੱਕ ਬੇਨਤੀ ਕਰ ਸਕਦੇ ਹਾਂ, ਕਿਉਂਕਿ ਵੱਡੇ ਨੇ, ਬੋਲ ਨਹੀਂ ਸਕਦੇ।
ਹੂੰ ਹੂੰ ਹੂੰ
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਹਾਂ, ਤੁਸੀਂ ਪਹਿਲਾਂ ਸਾਨੂੰ ਅਮੀਰ ਕਰਨ ਦੀ ਬਜਾਏ ਤੁਸੀਂ ਆਪਦੇ ਜਿਹੜੇ ਬਾਨਵੇਂ ਸੀ ਪਹਿਲਾਂ, ਹੁਣ ਚੁਰਾਨਵੇਂ ਹੋ ਗਏ, ਆਪਦੇ ਐਮ ਐਲ ਏ, ਐਮ ਐਲ ਏਆਂ ਦੇ ਗਾਂਹ ਰਿਸ਼ਤੇਦਾਰ, ਉਹਨਾਂ ਦੇ ਭਾਈ ਬੰਧੂ, ਪਹਿਲਾਂ ਉਹਨਾਂ ਨੂੰ ਅਮੀਰ ਕਰ ਲਓ।
ਹੂੰ ਹੂੰ ਹੂੰ
ਜੇ ਉਹਨਾਂ ਲਈ ਇਹ ਬੈਨੀਫਿਟ ਆ ਤਾਂ ਅਸੀਂ ਐਕਸੈਪਟ ਕਰ ਲਾਂਗੇ, ਨਹੀਂ ਤਾਂ ਅਸੀਂ ਇਹ ਕੋਰੀ ਨਾਮ ਆ ਸਾਡੀ ਨਹੀਂ, ਸਾਡੇ ਬਜ਼ੁਰਗਾਂ ਦੀ ਕੋਰੀ ਨਾਮ ਆ।
ਹਾਂ ਹੂੰ ਹੂੰ
ਨਾ ਅਸੀਂ ਜ਼ਮੀਨ ਰਿਕੁਆਇਰ ਹੋਣ ਦਈਏ, ਨਾ ਹੋਣ ਦੇਣੀ ਹੈ।
ਹੂੰ ਜਦੋਂ ਜਿਵੇਂ ਹੁਣ ਵਿਦੇਸ਼ ਦੇ ਵਿੱਚ ਸੀ, ਵਿਦੇਸ਼ 'ਚ ਕਮਾਈਆਂ ਕਰਦੇ ਸੀ, ਉਦੋਂ ਪਿੱਛੇ ਨਾ ਪਿੱਛੇ ਪਿੱਛੇ ਕਿਤੇ ਨਾ ਕਿਤੇ ਮੋਹ ਹੁੰਦਾ ਸੀ ਕਿ ਯਾਰ ਸਾਡੇ ਖੇਤ ਨੇ, ਸਾਡੀ ਜ਼ਮੀਨ ਆ, ਪਰ ਉਹ ਸਭ ਦੇ ਲਈ ਛੱਡ ਕੇ ਤੁਸੀਂ ਹੈਗਾ ਪੰਜਾਬ ਆ ਗਏ। ਜੇ ਹੁਣ ਇਹ ਵੀ ਨਾ ਰਹੀ ਫਿਰ ਪਿੱਛੇ ਕੀ ਰਹੂ ਬਾਈ?
ਮੈਂ ਕਿਹਾ ਜੀ ਮੋਹ ਹੀ ਖਿੱਚ ਕੇ ਲੈ ਕੇ ਆਇਆ।
ਹਾਂ
ਜਦੋਂ ਰਾਤ ਨੂੰ ਉੱਥੇ ਸੌਂਦੇ ਸੀ, ਆਪਦੇ ਟਰੈਕਟਰ, ਆਪਦੀਆਂ ਜ਼ਮੀਨਾਂ, ਖੇਤ, ਫਸਲਾਂ, ਕਿਉਂਕਿ ਜਦੋਂ ਨਾ ਤੁਸੀਂ ਇੱਕ ਵਾਰ ਜਦੋਂ ਆਪਦੀ ਧਰਤੀ ਤੋਂ, ਆਪਦੇ ਘਰ ਤੋਂ ਜਦੋਂ ਦੂਰ ਹੋ ਜਾਂਦੇ ਹੋ ਪਿੰਡ ਤੋਂ, ਉਦੋਂ ਤੁਹਾਨੂੰ ਪਤਾ ਲੱਗਦਾ ਵੀ ਉਸ ਚੀਜ਼ ਦੀ ਅਹਿਮੀਅਤ ਕੀ ਆ, ਕੀਮਤ ਕੀ ਆ ਉਸ ਚੀਜ਼ ਦੀ।
ਹਾਂ ਹੂੰ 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 ਹਾਂ ਬਿਲਕੁਲ।
ਜਦੋਂ ਅਸੀਂ ਰਾਤ ਨੂੰ ਫੋਨ ਖੋਲ੍ਹਦੇ ਸੀ, ਜਦੋਂ ਪਿੰਡ ਦੀ ਕੋਈ ਫੋਟੋ ਦੇਖੀ ਦੀ ਸੀ, ਖੇਤ ਦੇਖੀ ਦੇ ਸੀ, ਅੱਜ ਕੱਲ੍ਹ ਤਾਂ ਗਾਣੇ ਵੀ ਮੁੰਡੇ ਅੱਜ ਕੱਲ੍ਹ ਉਹੋ ਜਿਹੇ ਆ ਰਹੇ ਨੇ, ਸੁਣਦੇ ਆ ਜਦੋਂ, ਬੜਾ ਮਨ ਭਾਵੁਕ ਹੁੰਦਾ ਸੀ ਵੀ ਯਾਰ ਕੀ ਕਰ ਲਿਆ।
ਪਿੰਡਾਂ ਤੇ। ਹਾਂ ਹਾਂ ਹੂੰ
ਫਿਰ ਆਪਦੇ ਪਰਿਵਾਰ ਨਾਲ ਫੈਸਲਾ ਕੀਤਾ ਵੀ ਕੀ ਕੀਤਾ ਜਾਵੇ, ਵੀ ਇੱਥੇ ਤਾਂ ਕੋਈ ਤਰੱਕੀ ਹੈ ਨਹੀਂ ਗੀ, ਚੱਲੀਏ ਵਾਪਸ ਪਿੰਡ।
ਹੂੰ ਹੂੰ ਹੂੰ
ਉਹ ਕਹਿੰਦੇ ਚਲੋ ਪਿੰਡ। ਫਿਰ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਮੈਂ ਆਪਦੇ ਦੋਸਤ ਮਿੱਤਰਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਜ਼ਰੂਰ ਆਓ, ਆ ਕੇ ਖੇਤੀ ਨਾਲ ਜੁੜੋ।
ਹੂੰ ਹੂੰ
ਕਿਉਂਕਿ ਦੇਖੋ ਜੀ, ਇੱਕ ਕਿਸਾਨ ਦੇ ਘਰੇ ਜਨਮ ਲਿਆ, ਇੱਕ ਜੱਟ ਭਾਈ ਦੇ ਘਰੇ ਜਨਮ ਲਿਆ ਵਾ, ਅਤੇ ਅਸੀਂ ਖੇਤੀ ਵੀ ਕਰ ਸਕਦੇ ਹਾਂ।
ਹੂੰ ਹਾਂ
ਸਾਨੂੰ ਬਾਬੇ ਨਾਨਕ ਨੇ ਜੋ ਕਿ ਇੱਕ ਹੁਕਮ ਦਿੱਤਾ ਜਾਂ ਇੱਕ ਨਾਅਰਾ ਦਿੱਤਾ, ਉੱਤਮ ਖੇਤੀ ਮੱਧਮ ਵਪਾਰ।
ਹਾਂ ਬਿਲਕੁਲ ਬਿਲਕੁਲ।
ਅਸੀਂ ਕਰ ਕਰਨ ਦੀ ਕੋਸ਼ਿਸ਼, ਸਾਡੇ ਬੜੇ ਭਾਈ ਸੀਗੇ, ਬੜੇ ਲੋਕਾਂ ਨੇ ਪਹਿਲਾਂ ਹੋਰ ਵਪਾਰ ਕਰਨ ਦੀ ਕੋਸ਼ਿਸ਼ ਕੀਤੀ, ਫੇਲ ਹੋ ਕੇ ਬੈਠ ਗਏ।
ਹੂੰ ਹੂੰ
ਕਿਉਂਕਿ ਸਾਨੂੰ ਪਰਮਾਤਮਾ ਨੇ ਇੱਕ ਖੇਤੀ ਵਾਲੇ ਘਰ ਜਨਮ ਦਿੱਤਾ, ਅਸੀਂ ਖੇਤੀ ਹੀ ਕਰ ਸਕਦੇ ਹਾਂ। ਅਸੀਂ ਕੁਛ ਹੋਰ ਕਰਨ ਲੱਗਾਂਗੇ, ਅਸੀਂ ਫੇਲ ਹੋ ਚੁੱਕਾ ਹੋ ਜਾਂਗੇ।
ਜਿਹੜੀਆਂ ਜਿਵੇਂ ਹੁਣ ਇਹ ਕਲੋਨੀਆਂ ਕਹਿੰਦੇ ਨੇ, ਲੱਗਦਾ ਕਿ ਉਹਨਾਂ ਕਲੋਨੀਆਂ ਦੇ ਵਿੱਚ ਖੇਤੀ ਹੋਊਗੀ? ਜਿਹੜੀਆਂ ਕਲੋਨੀਆਂ 'ਚ ਜਿਵੇਂ ਕਹਿੰਦੇ ਨੇ ਕਲੋਨੀਆਂ ਜਿਹਨੇ ਜ਼ਮੀਨ ਦੇਣੀ ਆ ਦੇ ਦਿਓ, ਬਾਕੀ ਕਲੋਨੀਆਂ ਦੇ ਵਿੱਚ ਜਿਹਨੇ ਨਹੀਂ ਦੇਣੀ ਉਹ ਨਾ ਦਿਓ ਭਾਈ, ਲੱਗਦਾ ਕਲੋਨੀਆਂ 'ਚ ਖੇਤੀ ਹੋ ਜਾਊਗੀ?
ਹੂੰ ਮੈਂ ਇਹ interview ਸੁਣ ਰਿਹਾ ਸੀ, ਮੁੰਡੀਆ ਸਾਹਿਬ ਮੰਤਰੀ ਨੇ ਜੋ ਪੇਂਡੂ ਵਿਕਾਸ ਮੰਤਰੀ, ਮੈਂ ਉਹਨਾਂ ਦੀ interview ਸੁਣ ਰਿਹਾ ਸੀ, ਉਹ ਵੀ ਇਹੀ ਗੱਲ ਕਹਿ ਰਹੇ ਸੀ ਵੀ ਅਸੀਂ ਜੇ ਅਠਾਈ ਕਿੱਲਿਆਂ 'ਚ ਉਨੱਤੀ ਕਿੱਲਿਆਂ 'ਚ ਕਲੋਨੀ ਕੱਟਣੀ ਆ, ਮੰਨ ਲਓ ਇੱਕ ਰੇਸ਼ੋ ਰੱਖ ਲਓ ਵੀ ਸੌ ਕਿੱਲੇ 'ਚ ਕਲੋਨੀ ਕੱਟਣੀ ਆ, ਜੇ ਕੋਈ ਕਿਸਾਨ ਕੋਈ ਜੱਟ ਭਾਈ ਆ ਤੇ ਦਸ ਕਿੱਲੇ ਨਹੀਂ ਦੇਣੇ ਚਾਹੁੰਦਾ, ਅਸੀਂ ਨੱਬੇ ਕਿੱਲਿਆਂ 'ਚ ਕੱਟ ਲਾਂਗੇ।
ਹਾਂ ਹਾਂ ਹੂੰ ਹਾਂ ਹਾਂ
ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦਾ ਕੋਈ ਵੀ ਐਮ ਐਲ ਏ, ਮੈਨੂੰ ਇਹ ਦੱਸ ਦੇਣ ਜੇ ਨੱਬੇ ਕਿੱਲਿਆਂ ਦੇ ਵਿੱਚ ਉਹਨਾਂ ਨੇ ਕਲੋਨੀ ਕੱਟ ਲਈ, ਦਸ ਕਿੱਲੇ ਕਿਸਾਨ ਨੇ ਆਪਦੇ ਕੋਲੇ ਰੱਖ ਲਏ, ਉਹ ਕਿਸਾਨ ਲੰਘ ਕੇ ਕਿੱਥੋਂ ਦੀ ਆਊ?
ਹੂੰ ਹੂੰ
ਉਹ ਠੋਡੀਆਂ ਅੱਠ ਅੱਠ ਫੁੱਟ ਦੀਆਂ ਸੜਕਾਂ ਦੇ ਉੱਤੋਂ ਦੀ ਆਪਦੇ ਸੋਲਾਂ ਸੋਲਾਂ ਫੁੱਟ ਦੇ ਕਟਰ ਮਸ਼ੀਨ ਦੇ ਕਿੱਥੋਂ ਲੈ ਕੇ ਆਊ?
ਹੂੰ ਹਾਂ ਹਾਂ
ਆਪਦੀ ਵਾਢੀ ਕਿਸ ਤਰ੍ਹਾਂ ਕਰੂ? ਆਪਦੇ ਟਰੈਕਟਰ ਕਿਵੇਂ ਲੈ ਕੇ ਜਾਊ? ਫੋਰ ਅੱਜ ਦੇ ਟਾਈਮ ਦੇ ਵਿੱਚ ਜੀ ਖੇਤੀ ਬਹੁਤ ਉੱਤੇ ਜਾ ਚੁੱਕੀ ਆ।
ਹੂੰ
ਪੰਜਾਬ ਦਾ ਇੱਕ ਮੁੱਖ ਕਿੱਤਾ, ਸਾਰਿਆਂ ਕੋਲੇ ਫੋਰ ਬਾਈ ਫੋਰ ਟਰੈਕਟਰ ਨੇ।
ਹੂੰ ਬਿਲਕੁਲ।
ਇਹ ਤਾਂ ਛੇ ਛੇ ਸੱਤ ਸੱਤ ਫੁੱਟਾਂ ਦੇ ਵਿੱਚ ਤਾਂ ਵੜਨੇ ਹੀ ਨਹੀਂ।
ਹਾਂ
ਨਾਲੇ ਜੀ ਜੇ ਕਿਤੇ ਮੰਨ ਲਓ ਇਹਨਾਂ ਨੇ ਜੇ ਕਹਿ ਰਹੇ ਆ ਵੀ ਅਸੀਂ ਨੱਬੇ ਕਿੱਲੇ ਡਿਵੈਲਪ ਕਰ ਲਾਂਗੇ, ਜੇ ਕਿਸੇ ਨੇ ਡਿਵੈਲਪ ਕੀਤੇ ਹੋਣਗੇ ਉਹ ਤੇ ਸਾਨੂੰ ਉਹ ਵਾਹੁਣ ਦੇ ਦੇਣਗੇ, ਸਾਡੀ ਵਾਢੀ ਕਰਨ ਦੇ ਦੇਣਗੇ?
ਹਾਂ ਹਾਂ
ਇਹ ਤਾਂ ਜੀ ਹਾਸੋਹੀਣੀਆਂ ਗੱਲਾਂ ਨੇ ਜੋ ਇਹ ਕਰੀ ਜਾਂਦੇ ਆ।
ਹਾਂ ਹੂੰ
ਪਰ ਅੱਜ ਕਾ ਇਹ ਗੱਲ ਕੀ ਆ, ਯੁੱਗ ਬਦਲ ਚੁੱਕਿਆ ਵਾ, ਲੋਕ ਪ ਅਵੇਅਰ ਨੇ, ਪੜ੍ਹੇ ਲਿਖੇ ਲੋਕ ਨੇ।
ਹੂੰ ਹੂੰ
ਇਹ ਤਾਂ ਗੱਲ ਨਾ, ਪਹਿਲੀ ਗੱਲ ਤਾਂ ਇਹ ਹੈ ਜੀ ਉਹਨਾਂ ਨੂੰ ਕਾਨੂੰਨਾਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਲੈਂਡ ਪੂਲਿੰਗ ਦਾ।
ਹਾਂ
ਮੈਂ ਤਾਂ ਕਹਿੰਦਾ ਵੀ ਇਹ ਲੈਂਡ ਇੱਕ ਗ੍ਰੇਵਿੰਗ ਹੈ, ਇਹ ਸਾਤੋਂ ਧੱਕੇ ਨਾਲ ਹੜੱਪ ਰਹੇ ਨੇ, ਇਹ ਕੋਈ ਲੈਂਡ ਪੂਲਿੰਗ ਨਹੀਂ ਹੈਗੀ।
ਹਾਂ ਉਹ ਤਾਂ ਕਹਿੰਦੇ ਧੱਕਾ ਹੋਣਾ ਨਹੀਂ।
ਸ਼ਰੇਆਮ ਧੱਕਾ ਕਰ ਰਹੇ ਨੇ। ਉਹ ਸਾਨੂੰ ਕਹਿ ਰਹੇ ਨੇ ਜੀ ਅਸੀਂ ਕਿੱਲੇ ਦੇ ਮਗਰ ਤੁਹਾਨੂੰ ਹਜ਼ਾਰ ਗਜ ਦਾ ਪਲਾਟ ਦੇਵਾਂਗੇ।
ਹਾਂ ਹਾਂ
ਉਹ ਕੌਣ ਹੁੰਦੇ ਦੇਣ ਵਾਲੇ, ਜੋ ਕਿ ਕਿੱਲੇ ਦੇ ਵਿੱਚ ਹੀ ਆ ਸਾਡਾ ਜਿਹੜਾ ਹਜ਼ਾਰ ਗਜ ਦੇਣਾ ਸਾਨੂੰ, ਉਹ ਤਾਂ ਆਲਰੇਡੀ ਸਾਡਾ ਹੈਗਾ ਹੀ ਆ।
ਬਿਲਕੁਲ।
ਇਹ ਉਹ ਕੌਣ ਹੁੰਦੇ ਦੇਣ ਵਾਲੇ?
ਹਾਂ ਹਾਂ
ਉਹ ਤਾਂ ਪਹਿਲਾਂ ਹੀ ਸਾਡੇ ਕੋਲੇ ਆ। ਇਹ ਤਾਂ ਸੱਤ ਸਗੋਂ ਦੀ ਸਾਤੋਂ ਜਿਹੜੀ ਬਚੀ ਹੋਈ ਜਗ੍ਹਾ ਉਹ ਫ੍ਰੀ ਦੇ ਵਿੱਚ ਲੈ ਕੇ ਜਾ ਰਹੇ ਨੇ।
ਹਾਂ
ਜਿਹੜੇ ਲੱਖ ਰੁਪਏ ਵੀ ਕਹਿ ਰਹੇ ਆ, ਪਹਿਲਾਂ ਤੀਹ ਸੀ, ਫਿਰ ਸੱਤਰ ਹੋ ਗਿਆ ਜਾਂ ਪੰਜਾਹ ਹੋ ਗਿਆ, ਫਿਰ ਲੱਖ ਹੋ ਗਿਆ।
ਹੂੰ
ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਤੋਂ, ਇਹ ਪੂਰੀ ਪੈਂਹਠ ਹਜ਼ਾਰ ਏਕੜ ਪੂਰੇ ਪੰਜਾਬ ਦੇ ਵਿੱਚ ਰਿਕੁਆਇਰ ਕਰ ਰਹੇ ਨੇ, ਪੈਂਹਠ ਹਜ਼ਾਰ ਏਕੜ ਦਾ ਛੇ ਸੌ ਕੁਛ ਕਰੋੜ ਰੁਪਈਆ ਹੋ ਗਿਆ।
ਹੂੰ ਬਿਲਕੁਲ। ਹੂੰ ਹੂੰ
ਇਹਨਾਂ ਕੋਲੇ ਇਹ ਇੰਨਾ ਫੰਡ ਹੈ? ਇਹ ਬੀਬੀਆਂ ਨੇ ਜਿਹੜੇ ਕੀਤੇ ਵਾਅਦੇ ਤਾਂ ਪੂਰੇ ਨਹੀਂ ਕਰ ਸਕੇ, ਕਿਸਾਨਾਂ ਨੂੰ ਜਿਹੜੇ ਬੋਨਸ ਦੇ ਵਾਅਦੇ ਕੀਤੇ ਹੋਏ ਸੀ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਰੁਪਏ, ਉਹ ਤੇ ਦੇ ਨਹੀਂ ਸਕੇ।
ਹਾਂ
ਇਹ ਛੇ ਸੌ ਕਰੋੜ ਰੁਪਈਆ ਕਿਸਾਨ ਨੂੰ ਇੱਕ ਫਸਲ ਦਾ ਛੇ ਮਹੀਨੇ ਦਾ ਹਾੜੀ ਸਾਉਣੀ ਦਾ ਕਿੱਥੇ ਦੇ ਦੇਣਗੇ?
ਹਾਂ
ਇਹ ਤਾਂ ਗੱਲਾਂ ਇਹੀ ਨੇ ਵੀ ਲੋਕਾਂ ਨੂੰ ਮੂਰਖ ਬਣਾਉਣਾ ਚਾਹੁੰਦੇ ਆ।
ਹਾਂ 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 ਹਾਂ
ਇਹ ਗਿੱਝੇ ਹੋਏ ਨੇ, ਪਹਿਲਾਂ ਦਿੱਲੀ 'ਚ ਬਣਾ ਚੁੱਕੇ। ਇਹਨਾਂ ਨੂੰ ਇਹ ਲੱਗਦਾ ਪ੍ਰਦੇਸੀਆਂ ਨੂੰ, ਪ੍ਰਵਾਸੀਆਂ ਨੂੰ ਵੀ ਲੋਕ ਸਾਰੇ ਮੂਰਖ ਨੇ।
ਹੂੰ
ਪਹਿਲਾਂ ਦਿੱਲੀ 'ਚ ਬਣਾਏ, ਦਿੱਲੀ 'ਚ ਵੀ ਪੰਜਾਬੀਆਂ ਨੇ ਗੌਰਮੈਂਟ ਬਣਾਈ ਜੀ ਇਹਨਾਂ ਦੀ।
ਹੂੰ
ਉਦੋਂ ਬਾਅਦ ਇਹ ਪੰਜਾਬ 'ਚ ਆ ਗਏ।
ਹੂੰ
ਅਸੀਂ ਇੱਕ ਸਾਲ ਧਰਨੇ ਤੇ ਬੈਠੇ ਜੀ ਦਿੱਲੀ, ਸਾਡੇ ਵਿੱਚ ਆ ਕੇ ਇਹਨਾਂ ਦੇ ਬੰਦੇ ਬਹਿੰਦੇ ਸੀ, ਆ ਕੇ ਸਾਨੂੰ ਗਣਾਉਣਾ ਸੁਣਾਉਣਾ।
ਹੂੰ ਹੂੰ
ਸਾਡੇ ਬਜ਼ੁਰਗ ਵਿਚਾਰੇ ਭੋਲੇ ਨੇ, ਕੋਈ ਵੀ ਪੰਜਾਬੀ ਆ, ਸਾਰੇ ਇੱਕ ਇਮੋਸ਼ਨਲ ਨੇ, ਜਜ਼ਬਾਤੀ ਨੇ।
ਬਿਲਕੁਲ। ਹੂੰ
ਉਹਨਾਂ ਨੇ ਬਦਲਾਅ ਦੀ ਨੀਤੀ ਨਾਲ ਸ਼ੁਰੂ ਕੀਤੀ ਗੱਲ, ਬਦਲਾਓ ਬਦਲਾਓ ਬਦਲਾਓ।
ਹੂੰ
ਉਹ ਬਦਲਾਓ ਇੰਨਾ ਚੱਲ ਗਿਆ, ਲੋਕਾਂ ਨੇ ਇਹਨਾਂ ਦੇ ਬਾਨਵੇਂ ਐਮ ਐਲ ਏ ਚੁਣ ਕੇ ਰੱਖਤੇ।
ਬਿਲਕੁਲ।
ਚੁਣ ਕਿਹੜੇ ਦਿੱਤੇ? ਜੋ ਸਾਈਕਲ ਨੂੰ ਪੈਂਚਰ ਲਾਉਂਦਾ ਸੀ, ਕੋਈ ਮੋਬਾਈਲ ਰਿਪੇਅਰ ਕਰਦਾ ਸੀ, ਤੇ ਅੱਜ ਉਹ ਕਰੋੜਾਪਤੀ ਬਣ ਗਏ।
ਹੂੰ
ਅੱਜ ਉਹ ਏਡੀਆਂ ਏਡੀਆਂ ਮੋਟਰ ਕਾਰਾਂ ਲਈ ਫਿਰਦੇ ਆ, ਏਡੇ ਏਡੇ ਵੱਡੇ ਵੱਡੇ ਘਰ ਬਣਾ ਰਹੇ ਨੇ, ਤੇ ਉਹ ਇਹਨਾਂ ਨੇ ਤਰੱਕੀ ਕਰ ਲਈ ਉਹਨਾਂ ਨੇ। ਤੇ ਉਹ ਉਹ- ਉਹ ਹੀ ਇਹੀ ਗੱਲ ਹੁਣ ਵੀ ਸੋਚ ਰਹੇ ਨੇ ਵੀ ਪੰਜਾਬੀ ਤਾਂ ਭੋਲੇ ਨੇ, ਅਸੀਂ ਇਹਨਾਂ ਨੂੰ ਬੇਵਕੂਫ ਬਣਾ ਸਕਦੇ ਹਾਂ, ਪੰਜਾਬੀ ਤਾਂ ਇਮੋਸ਼ਨਲ ਨੇ, ਅਸੀਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਕਰਕੇ ਇਹਨਾਂ ਨੂੰ ਇਮੋਸ਼ਨਲ ਕਰ ਸਕਦੇ ਹਾਂ। ਪਰ ਉਹ ਸਮਾਂ ਨਿਕਲ ਚੁੱਕਿਆ। ਇਹਨਾਂ ਨੂੰ ਮੈਂ ਕਹਿੰਦਾ ਜੀ, ਆਹ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੁਛ ਕੁ ਪਿੰਡ ਨੇ, ਉਹਨਾਂ ਨੇ ਬਾਹਰ ਬੋਰਡ ਲਾ ਦਿੱਤੇ। ਮੇਰਾ ਫੋਨ ਨਹੀਂ, ਨਹੀਂ ਤੁਹਾਨੂੰ ਫੋਟੋ ਦਿਖਾ ਦਿੰਦਾ। ਉਹਨਾਂ ਨੇ ਲਿਖਤਾ, ਕੋਈ ਵੀ ਆਮ ਆਦਮੀ ਦਾ ਕੋਈ ਸਾਡੇ ਐਮ ਐਲ ਏ, ਕੋਈ ਮੰਤਰੀ ਪਿੰਡ ਦੇ ਵਿੱਚ ਵੜਨਾ ਮਨਾ ਹੈ। ਜੋ ਇਹ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਡਲਾ ਇਹਨਾਂ ਨੇ ਸੁਣਿਆ ਹੀ ਸੀ, ਹੁਣ ਪੈਂਦੇ ਵੀ ਦੇਖਣਗੇ ਇਹ ਵੀ ਡਲਾ ਹੁੰਦਾ ਕੀ ਆ। ਇਹਨਾਂ ਨੂੰ ਇਹ ਤਾਂ ਗੱਲਾਂ ਹੋਰ ਹੀ ਕਰੀ ਜਾਂਦੇ ਜਿਹੜੀਆਂ ਨਾ ਕਰਨ ਵਾਲੀਆਂ ਨੇ।
ਭਗਵੰਤ, ਜਿਵੇਂ ਤੁਸੀਂ ਗੱਲ ਕਰੀ ਆ, ਉਹਨਾਂ ਦੇ ਵਿੱਚ ਤਾਂ ਭਗਵੰਤ ਸਿੰਘ ਮਾਨ ਵੀ ਹੁੰਦੇ ਸੀ, ਫਿਰ ਹੁਣ ਉਹ ਤਾਂ ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਆਮ ਘਰਾਂ ਚ ਉੱਠਿਆ। ਹੁਣ ਆ ਤਾਂ ਸਾਰੇ ਆਮ ਘਰਾਂ ਵਾਲੇ ਆ, ਫਿਰ ਹੁਣ ਗੱਲਾਂ ਕਿਉਂ ਹੁਣ ਦੀਂਦੇ ਕਿਉਂ ਨਹੀਂ ਉਹਨਾਂ ਨੂੰ? ਕਿਸਾਨ ਨਹੀਂ ਦੀਂਦੇ, ਨਾ ਆਮ ਘਰਾਂ ਵਾਲੇ ਦੀਂਦੇ, ਨਾ ਵਿਰੋਧਤਾ ਦੀਂਦੀ ਆ।
ਹੁਣ ਜੀ ਇਹ ਕਿਸਾਨ ਦੇ ਪੁੱਤ ਬਣ ਗਏ। ਪਹਿਲਾਂ ਕਿਤੇ ਚਲੇ ਗਏ, ਉਹ ਸਾਇੰਸ ਟੀਚਰ ਬੈਠੇ ਸੀ, ਕਹਿੰਦੇ ਜੀ ਮੇਰੇ ਫਾਦਰ ਸਾਹਿਬ ਸਾਇੰਸ ਪੜ੍ਹਾਉਂਦੇ ਸੀ। ਫੇਰ ਕਿਤੇ ਚਲੇ ਗਏ, ਕਹਿੰਦੇ ਜੀ ਮੇਰੇ ਮ, ਕਿਤੇ ਹਿਸਾਬ ਦੀ ਗੱਲ ਹੋਈ, ਕਹਿੰਦੇ ਮੈਨੂੰ ਹਿਸਾਬ ਬਹੁਤ ਚੰਗੀ ਤਰ੍ਹਾਂ ਆਉਂਦਾ, ਮੇਰੇ ਫਾਦਰ ਸਾਹਿਬ ਮੈਥ ਪੜ੍ਹਾਉਂਦੇ ਸੀ। ਹੁਣ ਇਹ ਕਿਸਾਨ ਬਣਾ ਲਿਆ। ਮੈਂ ਹੈਰਾਨ ਆ, ਅ, ਪਿਤਾ ਜੀ ਨੂੰ ਅ, ਸਵਰਗਾਂ 'ਚ ਬੈਠਿਆਂ ਨੂੰ ਇਹ ਬਦਨਾਮ ਕਰੀ ਜਾਂਦੇ। ਇਹਨਾਂ ਨੂੰ ਚਾਹੀਦਾ ਇੱਕ ਸਿਆਣੇ ਬਣ। ਕਿਹੜੇ ਟਾਈਮ ਕਿਸਾਨੀ ਕਰ ਲਈ ਇਹਨਾਂ ਨੇ? ਕਿੱਥੇ ਕੋਠੇ ਤੇ ਕਰ ਲਈ ਜਾਂ ਕਿੱਥੇ ਜ਼ਮੀਨ ਆ, ਮੈਨੂੰ ਦੱਸੇ। ਇਹ ਸ਼ੁਰੂ ਤੋਂ ਕਲਾਕਾਰ ਰਹੇ ਨੇ। ਇਹ ਪਹਿਲਾਂ ਬਾਹਰ ਰਹੇ, ਫਿਰ ਇੱਥੇ ਆ ਕੇ ਕਲਾਕਾਰੀ ਕੀਤੀ, ਫਿਰ ਉਸ ਤੋਂ ਬਾਅਦ ਇਹ ਪੋਲੀਟੀਕਲ ਵਿੱਚ ਦੌੜ ਚ ਆ ਗਏ, ਫਿਰ ਇਹ ਸਾਰੀ ਉਮਰ ਇਹ ਕੁਛ ਕਰਦੇ ਰਹੇ। ਚਲੋ ਹੁਣ ਪੰਜਾਬ ਦੇ ਲੋਕਾਂ ਨੇ ਆਪ ਦਾ ਬਨ- ਮਾਣ ਸਮਝ ਕੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਤਾ, ਪਰ ਇਹਨਾਂ ਨੇ ਮਾਣ ਇਹੋ ਜਿਹਾ ਤੋੜਿਆ। ਮੈਂ ਕਹਿੰਦਾ ਵੀ ਬ- ਜਿਵੇਂ ਇਹ ਕਹਿੰਦੇ ਸੀ ਨਾ ਵੀ ਸਿਕਿਉਰਿਟੀ ਤੋਂ ਬਿਨਾਂ ਸੁਖਬੀਰ ਆ ਜਾਵੇ, ਅ, ਕੈਪਟਨ ਆ ਜਾਵੇ, ਮੈਂ ਕਹਿੰਦਾ ਇਹਨੂੰ ਇਹ ਸਿਕਿਉਰਿਟੀ ਨਾਲ ਹੀ ਆ ਜਾਣ, ਲੋਕ ਪੰਜਾਬੀ ਦੱਸ ਦੇਣਗੇ ਵੀ ਅਸੀਂ ਹੁੰਨੇ ਕੌਣ। ਇੱਕ ਵਾਰ ਕਰਕੇ ਤਾਂ ਦੇਖਣ, ਇੱਕ ਜੁਲਕਾ ਹੀ ਆ, ਦੇਖ ਲੈਣ। ਇਹਨਾਂ ਨੇ ਲੋਕਾਂ ਨੂੰ ਬੋਲਣ ਲਾਇਆ।
ਬਿਲਕੁਲ।
ਪਹਿਲਾਂ ਲੋਕ ਇੰਨੀ ਕਿ ਜ਼ਿਆਦਾ ਤਮੀਜ਼ ਰੱਖਦੇ ਸੀ, ਵੱਡੇ ਛੋਟੇ ਦਾ ਫਰਕ ਰੱਖਦੇ ਸੀ। ਇਹਨੇ ਤਾਂ ਵੱਡੇ ਛੋਟੇ ਦਾ ਫਰਕ ਹੀ ਛੱਡਤਾ। ਇਦੋਂ ਪਹਿਲਾਂ ਕੋਈ ਵੀ ਮੇਰੇ ਵਰਗਾ ਨੌਜਵਾਨ ਮੁੰਡਾ ਜੀ, ਕਿਸੇ ਕੋਈ ਵਿਧਾਇਕ ਖੜਾ ਹੁੰਦਾ ਸੀ, ਕੋਈ ਮੰਤਰੀ ਖੜਾ ਹੁੰਦਾ ਸੀ, ਬੋਲਣ ਦੀ ਤਮੀਜ਼ ਰੱਖਦੇ ਹੁੰਦੇ ਸੀ। ਇਹ ਕਹਿੰਦੇ ਸੀ ਮੂਹਰੇ ਉੱਠ ਕੇ ਤੁਸੀਂ ਸਵਾਲ ਕਰੋ, ਤੁਸੀਂ ਉਹ ਕਰੋ। ਇਹਨਾਂ ਦਾ ਤਮੀਜ਼ ਹੀ ਬੱਚਿਆਂ ਨੂੰ, ਸਾਡੇ ਬੱਚੇ ਇਹਨਾਂ ਦਾ ਉਹ ਇਹੋ ਜਿਹੇ ਕਰਤੇ ਜਿਹੜੇ ਨਾ ਸੋਚਣ ਵਾਲੇ ਹੁਣ। ਪਰ ਹੁਣ ਲੋਕ ਅਵੇਅਰ ਹੋ ਚੁੱਕੇ ਆ, ਇਹ ਭੁੱਲ ਜਾਣ। ਇਹ ਅ, ਮੈਂ ਦੇਖਦਾ ਸੀ ਇੱਕ ਪ੍ਰੈਸ ਕਾਨਫਰੰਸ ਇਹਨਾਂ ਦੀ, ਮੰਤਰੀ ਸਾਹਿਬ ਹੀ ਸੀਗੇ, ਉਹਨਾਂ ਨੇ ਆਪਦੇ ਹਲਕੇ ਦਾ ਨੌਜਵਾਨ ਠਾਇਆ, ਠਾ ਕੇ ਉਹਨੂੰ ਬੁਲਾਇਆ ਵੀ ਦੱਸੋ ਜੀ ਤੁਸੀਂ ਹੱਕ 'ਚ ਹੋ? ਉਹ ਕਹਿੰਦਾ ਜੀ ਮੈਂ ਹੱਥ ਖੜਾ ਕਰਕੇ ਕਹਿੰਦਾ ਜੀ ਮੈਂ ਹੱਕ 'ਚ ਹਾਂ। ਉਹ ਸਵੇਰ ਨੂੰ you- YouTube ਦੇ ਉੱਤੇ, ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਆ ਗਈ। ਉਹ ਸਾਰਾ ਪਿੰਡ ਇਕੱਠਾ ਹੋ ਕੇ ਉਹਨਾਂ ਦੇ ਘਰੇ ਜਾ ਵੜਿਆ। ਉਹ ਕਹਿੰਦਾ ਵੀਰੋ ਜੀ ਮੈਨੂੰ ਤਾਂ ਮੰਤਰੀ ਨੇ ਬੁਲਾਇਆ ਜੀ, ਕਹਿੰਦਾ ਮੈਂ ਹੁਣ ਹੁਣ ਜਿੱਥੇ ਕਹੋਗੇ ਮੈਂ ਉੱਥੇ ਚਲਿਆ ਜਾਂਦਾ, ਮੈਂ ਤਾਂ ਇਹਨਾਂ ਦੀ ਪਾਰਟੀ ਤੋਂ ਰਿਜ਼ਾਈਨ ਦਿੰਦਾ। ਉਹਨੇ ਜੀ ਲਾਈਵ ਹੋ ਕੇ ਰਿਜ਼ਾਈਨ ਦਿੱਤਾ।
ਸਾਡੇ ਵੀ ਕੋਈ ਸਾਥੀ ਨੇ ਜਾਂ ਸਾਡੇ ਵੀ ਏਰੀਏ ਦੇ ਲੋਕ ਨੇ, ਸਾਡੇ ਵੀ ਸਾਡੇ ਚਲੋ
ਮਤਲਬ ਆਮ ਆਦਮੀ ਵਾਲੇ ਵੀ ਨਹੀਂ ਚਾਹੁੰਦੇ ਵੀ ਸਾਡੀਆਂ ਜ਼ਮੀਨਾਂ ਜਾਣ।
ਮੈਂ ਕਿਹਾ ਜੀ ਇੱਕ ਵੀ ਬੰਦਾ ਨਹੀਂ ਚਾਹੁੰਦਾ ਜੀ, ਇੱਕ ਵੀ ਬੰਦਾ।
ਹੂੰ
ਜਿਹੜੇ ਇਹਨਾਂ ਦੀਆਂ ਅਹੁਦੇਦਾਰੀਆਂ ਵੀ ਲਈ ਫਿਰਦੇ ਆ, ਤੁਸੀਂ ਉਹਨਾਂ ਦੀ ਵੀ interview ਕਰਕੇ ਦੇਖ ਲਓ।
ਹੂੰ
ਹੋ ਸਕਦਾ ਮਾਈਕ ਦੇ ਉੱਤੇ ਕਹਿ ਦੇਣਗੇ, ਪਰ ਕਹਿਣਗੇ ਉਦੋਂ ਜਦੋਂ ਆਲਾ ਰਾਲਾ ਦੇਖ ਕੇ ਵੀ ਕੋਈ ਪਿੱਛੇ ਸੁਣਦਾ ਤਾਂ ਨਹੀਂ ਹੈਗਾ, ਫਿਰ ਡਲਾ ਤੋਂ ਡਲਾ ਹੀ ਹੋਤਾ।
ਹੂੰ ਹਾਂ। ਅੱਛਾ, ਟਰੈਕਟਰ ਵੀ ਮਤਲਬ ਸ਼ੌਂਕ ਨਾਲ ਬਣਾਇਆ ਸੀ ਵੀ ਇੱਧਰ ਆ ਕੇ ਖੇਤੀ ਕਰਾਂਗੇ, ਹੈ?
ਟਰੈਕਟਰ ਤਾਂ ਜੀ ਬੜੀ ਰੂਹ ਨਾਲ ਬਣਾਇਆ ਸੀ। ਸ਼ੌਂਕ ਤਾਂ ਇੱਕ ਛੋਟਾ ਸ਼ਬਦ ਪੈ ਜਾਂਦਾ, ਹਲਕਾ ਸ਼ਬਦ, ਰੂਹ ਹੁੰਦੀ ਹੈ ਜਿਹੜਾ ਭਾਰਾ ਸ਼ਬਦ।
ਹਾਂ ਹਾਂ
ਬੜੇ ਸ਼ੌਂਕ ਨਾਲ ਬਣਾਇਆ ਸੀ, ਰੂਹ ਨਾਲ ਬਣਾਇਆ ਸੀ।
ਹਾਂ
ਸਾਡੇ ਮੇਰੇ ਚਾਚਾ ਜੀ, ਉਹਨਾਂ ਨੇ ਮੈਨੂੰ ਬਣਾ ਕੇ ਦਿੱਤਾ।
ਹਾਂ।
ਮੇਰੇ ਆਉਣ ਤੋਂ ਕੈਨੇਡਾ ਪਹਿਲਾਂ ਹੀ ਬਣਾ ਕੇ ਰੱਖਿਆ ਸੀ। ਹਾਂਜੀ ਵੀ ਹਾਂਜੀ, ਮੈਂ ਜਦੋਂ ਉਹਨਾਂ ਨੂੰ ਉੱਥੇ ਮਤਲਬ ਡਿਸੀਜਨ ਲੈ ਲਿਆ ਸੀ, ਪਰਿਵਾਰ ਦੇ ਫੈਸਲੇ ਨਾਲ ਹੀ ਚੱਲਦੇ ਆ, ਜਦੋਂ ਪਹਿਲਾਂ ਫੈਸਲੇ ਨਾਲ ਹੀ ਬਾਹਰ ਗਏ ਸੀ, ਫੈਸਲੇ ਨਾਲ ਹੀ ਵਾਪਸ ਆਏ।
ਅੱਛਾ, ਪਹਿਲਾਂ ਵੀ ਖੇਤੀ ਕਰਨੀ ਉਧਰ, ਇਹ ਵੀ ਬਣਾਓ ਚੰਗਾ। ਹਾਂ ਹਾਂ।
ਮੈਂ ਕਿਹਾ ਜੀ ਖੇਤੀ ਕਰਨੀ ਆ। ਉਹਨਾਂ ਨੇ ਚਲੋ ਖੇਤੀ ਲਈ ਤਾਂ ਟਰੈਕਟਰ ਲੈ ਕੇ ਦਿੱਤਾ, ਨਾਲ ਫਿਰ ਇੱਕ ਮੈਂ ਕਿਹਾ ਜੀ ਵੀ ਗੇੜੇ ਲਈ, ਉਹ ਕਹਿੰਦੇ ਵੀ ਮੇਰਾ ਵੀ ਮਨ ਬਹੁਤ ਜ਼ਿਆਦਾ ਉਨਾਹਠ ਗਿਆਰਾਂ ਦਾ।
ਉਨਾਹਠ ਗਿਆਰਾਂ।
ਫਿਰ ਬਣਾਉਣਾ ਉਨਾਹਠ ਗਿਆਰਾਂ ਤੇ ਫੋਰਡ ਸੀ, ਦੋਨਾਂ 'ਚ ਆਪਸ਼ਨ ਸੀ।
ਹਾਂ। ਅੱਛਾ। ਹਾਂ।
ਫਿਰ ਜ਼ਿਆਦਾਤਰ ਵੋਟਾਂ ਉਨਾਹਠ ਗਿਆਰਾਂ ਤੇ ਪਈਆਂ, ਇਹ ਉਨਾਹਠ ਗਿਆਰਾਂ ਬਣਿਆ ਜੀ, ਬੜੇ ਰੂਹ ਨਾਲ ਬਣਾਇਆ।
ਅੱਛਾ, ਫਿਰ ਇਹ ਬਣਾਇਆ।
ਪਰ ਇਹ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਸਰਕਾਰ ਸਾਡੇ ਮਗਰ ਪੈ ਗਈ, ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਕਲੋਨੀਆਂ ਬਣ ਜਾਣਗੀਆਂ, ਗਰਾਹ ਬਣ ਜਾਣਗੇ, ਇਹ ਸਾਡੇ ਤਾਂ ਉਨਾਹਠ ਗਿਆਰਾਂ ਚਲਾਉਣੋਂ ਵੀ ਰਹਿ ਜਾਂਗੇ।
ਹਾਂ
ਹੁਣ ਇਹ ਖੇਤਾਂ 'ਚ ਹੀ ਚਲਾਉਣ, ਹੁਣ ਇਹ ਕਿਸੇ ਸ਼ਹਿਰ ਜਾਂ ਕੋਠੇ 'ਤੇ ਤਾਂ ਚਲਾਉਣੋਂ ਰਹਿ ਗਏ।
ਹਾਂ,
ਇਹ ਵੀ ਮੈਨੂੰ ਲੱਗਦਾ ਵਿਚਾਰਾ ਉਹ ਕਹਿੰਦੇ ਹੁੰਦੇ ਆ ਵੀ ਜੱਟ ਦਾ ਸਾਰਿਆਂ ਨਾਲੋਂ ਪਹਿਲਾ ਸਾਥੀ ਕੌਣ ਆ? ਉਨਾਹਠ ਗਿਆਰਾਂ ਟਰੈਕਟਰ, ਕੋਈ ਵੀ ਟਰੈਕਟਰ ਆ, ਠੀਕ ਹੈ ਜੀ।
ਬਿਲਕੁਲ। ਟਰੈਕਟਰ। ਹਾਂ ਹਾਂ
ਮਾਂ ਪੁੱਤ ਦਾ ਦਰਜਾ ਦਿੱਤਾ ਜੱਟ ਨੇ, ਉਹ ਕਹਿੰਦੇ ਪੁੱਤਾਂ ਵਾਂਗੂ ਪਾਲੀ ਦਾ।
ਹਾਂ ਹਾਂ ਹਾਂ।
ਜੇ ਪੁੱਤ ਨੂੰ ਚੀਜ਼ ਲੈ ਕੇ ਦੇਈਦਾ ਤਾਂ ਪਹਿਲਾਂ ਇਹਦਾ ਵੀ ਧਿਆਨ ਰੱਖੀਦਾ ਵੀ ਇਹ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ ਹੈਗੀ।
ਹੂੰ ਹੂੰ।
ਪਰ ਇਹਨਾਂ ਨੇ ਜੀ ਜੱਟ ਦਾ ਪੁੱਤ ਨੂੰ ਵੀ ਰੋਲ ਕੇ ਰੱਖਤਾ।
ਕਰੋੜਾਂ ਫਿਰ ਤਾਂ ਮੈਨੂੰ ਲੱਗਦਾ ਬਾਈ ਕਿ ਕਰੋੜਾਂ ਦੇ ਤਾਂ ਜੱਟਾਂ ਦੇ ਘਰਾਂ ਦੇ ਵਿੱਚ ਸੰਦ ਹੀ ਖੜੇ ਹੋਣਗੇ।
ਕਰੋੜਾਂ ਦੇ ਨਹੀਂ, ਜਿਹੜੀਆਂ ਵੱਡੀਆਂ ਖੇਤੀਆਂ ਕਰਦੇ ਆ, ਕਈ ਕਈ ਕਰੋੜਾਂ ਦੇ ਖੜੇ ਆ। ਅੱਜ ਕੱਲ੍ਹ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਏਸੀ ਕੈਫਰ ਕੈਬਨ ਤਾਂ ਸਾਰੇ ਲੋਕਾਂ ਕੋਲੇ, ਆਮ ਕਿਸਾਨਾਂ ਕੋਲੇ ਟਰੈਕਟਰ ਹੋ ਗਏ, ਤੇ ਉਦੋਂ ਬਿਨਾਂ ਮਸ਼ੀਨਾਂ ਹੋ ਗਈਆਂ, ਇੰਪਲੀਮੈਂਟ ਕਿੰਨੇ ਕਿੰਨੇ ਮਹਿੰਗੇ ਆ।
ਹਾਂ,
ਹਰ ਇੱਕ ਚੀਜ਼ ਲਈ ਨਵਾਂ ਇੰਪਲੀਮੈਂਟ ਬਣ ਰਿਹਾ, ਹਰ ਹਰ ਸਾਲ ਹਰ ਸੀਜ਼ਨ ਨਵਾਂ ਇੰਪਲੀਮੈਂਟ ਆ ਰਿਹਾ, ਤੇ ਉਹ ਅਸੀਂ ਸਾਡੇ ਕਿਸਾਨ ਲੈ ਰਹੇ ਆ।
ਬਿਲਕੁਲ। ਹੂੰ
ਲੈ ਲੈ ਕਾਹਦੇ ਤੇ ਲਏ ਆ? ਲੋਨ ਲੈ ਕੇ।
ਹੂੰ ਹੂੰ
ਕਈ ਵੈਸੇ ਵੀ ਲੈ ਰਹੇ ਆ, ਪਰ ਕਿੱਥੋਂ ਪੈਸੇ ਕਿੱਥੋਂ ਆਉਣੇ ਆ? ਫਸਲ ਵੇਚ ਕੇ।
ਹੂੰ
ਫਸਲ ਵੇਚਦੀ ਆ, ਵਿਕਦੀ ਆ, ਝੋਨਾ ਵਿਕਦਾ, ਕਣਕ ਲਈ ਕੁਛ ਨਾ ਕੁਛ ਲਈਦਾ ਵਾ, ਕਣਕ ਵਿਕਦੀ ਆ, ਝੋਨੇ ਲਈ ਕੋਈ ਨਾ ਕੋਈ ਇੰਪਲੀਮੈਂਟ ਲਈਦਾ ਵਾ।
ਹੂੰ। ਬਿਲਕੁਲ।
ਫਿਰ ਉਹ ਕਰੋੜਾਂ ਦੇ ਨਹੀਂ, ਕਈ ਕਰੋੜਾਂ ਦੇ ਜਿਹੜੇ ਸਾਧਨ ਨੇ ਕਿਸਾਨਾਂ ਦੇ ਘਰੇ ਖੜੇ ਨੇ, ਇਹਨਾਂ ਨੇ ਉਹ ਵੀ ਮਿੱਟੀ ਕਰ ਦੇਣੇ ਆ।
ਫਿਰ ਜਿਵੇਂ ਸਰਕਾਰ ਕਹਿ ਰਹੀ ਵੀ ਬਹੁਤ ਸਮੇਂ ਬਾਅਦ ਚਲ ਜਦੋਂ ਡਿਵੈਲਪ ਹੋਣਗੀਆਂ ਤੁਸੀਂ ਉਦੋਂ ਆਪਦਾ ਵੇਚੋ, ਕਰੋੜਾਂ ਦੇ ਵਿੱਚ ਜਾ ਕੇ ਵੇਚੋ। ਜਦੋਂ ਇੰਨੀ ਜ਼ਮੀਨ ਚਲੋ ਆ ਗਈ, ਮੰਨ ਲਿਆ ਕਰੋੜਾਂ ਦੇ ਵਿੱਚ ਕਿਸਾਨ ਨੇ ਵੇਚ ਵੀ ਦਿੱਤਾ, ਪਰ ਨਾਲ ਦੇ ਸੂਬਿਆਂ ਤਾਂ ਲੈਣ ਤੇ ਪਾਬੰਦੀ ਲੱਗੀ ਹੋਈ, ਫਿਰ ਲੈਣਗੇ ਕਿੱਥੇ ਕਿਸਾਨ ਪੰਜਾਬ ਦੇ?
ਪਹਿਲੀ ਗੱਲ ਤਾਂ ਜੀ ਇਹ ਸਰਕਾਰ ਐਵੇਂ ਛੋਟੀਆਂ ਗੱਲਾਂ ਕਰ ਰਹੀ ਹੈ।
ਹਾਂ
ਦੂਜੀ ਗੱਲ ਅਸੀਂ ਅੱਜ ਕਹਿੰਦੇ, ਜੇ ਸਰਕਾਰ ਕਹਿ ਰਹੀ ਹੈ ਨਾ ਵੀ ਜਦੋਂ ਤੁਹਾਡਾ ਮਨ ਕਰੂ ਉਦੋਂ ਵੇਚੋ, ਟੋਟਲ ਅਸੀਂ ਕਹਿੰਦੇ ਲੁਧਿਆਣੇ ਏਰੀਏ ਜ਼ਿਲ੍ਹੇ ਦੀ ਕੀ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਚੱਕਦੇ ਵੀ ਲੋਕ ਕੋਈ ਵੀ, ਤੁਸੀਂ ਵੀ ਤੁਰਦੇ ਫਿਰਦੇ ਹੋ ਰੋਜ਼ ਦੇਖਦੇ ਹੀ ਹੋ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ।
ਅਸੀਂ ਕਹਿੰਦੇ ਵੀ ਸਾਡਾ ਹਲੇ ਮਨ ਨਹੀਂ ਹੈਗਾ, ਅਸੀਂ ਨਹੀਂ ਜ਼ਮੀਨ ਦੇਣੀ।
ਹੂੰ
ਸਾਡੇ ਪਿੰਡ ਦੇ ਵੱਲੋਂ ਵੀ ਇਹ ਫੈਸਲਾ, ਦਾਖੇ ਵੱਲੋਂ, ਸਾਡੇ ਨਗਰ ਸਾਰੇ ਜ਼ਿਲ੍ਹੇ ਵੱਲੋਂ ਵੀ ਫੈਸਲਾ ਇਹ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ।
ਹੂੰ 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 ਹੂੰ
ਜੋ ਕੋਈ ਦੇਣਾ ਚਾਹੁੰਦਾ ਸਰਕਾਰ ਉਹਨਾਂ ਤੋਂ ਲੈ ਲਵੇ।
ਉਹਨਾਂ ਨੂੰ ਟਾਈਮ ਦੇ ਦੇਵੇ ਵੀ ਇਸ ਟਾਈਮ ਇੱਥੇ ਗਲਾਡਾ ਆਵੇ, ਕਮਾਡਾ ਆਵੇ, ਉੱਥੇ ਆ ਕੇ ਜ਼ਮੀਨ ਹੈਂਡਓਵਰ ਕਰਨੀ ਚਾਹੁੰਦੇ ਕਰ ਦੇਵੇ, ਫਿਰ ਸਰਕਾਰ ਧੱਕਾ ਕਰੇ ਹੀ ਨਾ।
ਹੂੰ
ਫਿਰ ਅੱਜ ਜੀ ਮੈਂ ਸਵੇਰੇ ਤਹਿਸੀਲ ਮੂਹਰ ਦੀ ਲੰਘ ਰਿਹਾ ਸੀ, ਉੱਥੇ ਵੱਡੇ ਅੱਖਰਾਂ ਦੇ ਵਿੱਚ ਬੋਰਡ ਲਿਖ ਕੇ ਲਾਤਾ, ਉਹ ਵੀ ਰੰਗੀਨ, ਵੀ ਅੰਦਰ ਆਉਣ ਦੀ ਲੋੜ ਨਹੀਂ, ਬਾਹਰੋਂ ਹੀ ਤੇ ਪੜ੍ਹ ਲਓ, ਤੁਹਾਡੀ ਫਰਦ ਨਿਕਲਣੀ ਬੰਦ ਹੈ, ਤੁਹਾਡੀ ਜੋ ਜ਼ਮੀਨ ਲੈਂਡ ਪੂਲਿੰਗ ਦੇ ਅੰਡਰ ਆ ਚੁੱਕੀ ਹੈ ਉਹਦੀ ਫਰਦ ਨਿਕਲਣੀ ਬੰਦ ਹੈ।
ਹਾਂ ਹੂੰ ਹਾਂ ਅੱਛਾ,
ਫਿਰ ਇਹ ਸਰਕਾਰਾਂ ਕਿਸਾਨਾਂ ਨਾਲ ਧੱਕਾ ਨਹੀਂ ਤਾਂ ਹੋਰ ਕੀ ਹੈ ਇਹ? ਹੋਰ ਇੱਥੇ ਵਿਆਹ ਚੱਲ ਰਿਹਾ ਵੀ ਤੁਸੀਂ ਕਾਰਡ ਲਿਖ ਲਿਖ ਕੇ ਲਾ ਰਹੇ ਹੋ।
ਹਾਂ
ਉਹ ਸਾਨੂੰ ਇਹੀ ਦੱਸ ਰਹੇ ਹੋ ਵੀ ਤੁਹਾਡੇ ਨਾਲ ਅਸੀਂ ਸ਼ਰੇਆਮ ਧੱਕਾ ਕਰ ਰਹੇ ਹਾਂ।
ਹਾਂ
ਇੱਕ ਤਾਂ ਧੱਕਾ ਹੁੰਦਾ, ਇੱਕ ਸ਼ਰੇਆਮ ਧੱਕਾ ਹੁੰਦਾ।
ਹੂੰ ਸਰਕਾਰ ਫਿਰ ਇਕੱਲੇ ਇਸ਼ਤਿਹਾਰਾਂ 'ਚ ਹੀ ਦਿਖਾ ਰਹੀ ਹੈ, ਕਹਿੰਦੇ ਕਿਸਾਨ ਬਹੁਤ ਖੁਸ਼ ਆ, ਕਿਸਾਨ ਸਾਨੂੰ ਜ਼ਮੀਨਾਂ ਦੇ ਰਿਹਾ। ਜਿਵੇਂ ਬਜ਼ੁਰਗਾਂ ਨੇ ਵੀ ਦੱਸਿਆ, ਤੁਸੀਂ ਵੀ ਦੱਸ ਰਹੇ ਵੀ ਸਾਡੇ ਪਿੰਡ ਦਾ ਕੋਈ ਐਸਾ ਕਿਸਾਨ ਹੈ ਨਹੀਂ ਜਿਹੜਾ ਦੇ ਰਿਹਾ ਜ਼ਮੀਨ।
ਸੰਗਰੂਰ ਏਰੀਏ ਦਾ ਬਾਪੂ ਜੀ ਆ, ਮੈਂ ਵੀਡੀਓ ਦੇਖ ਰਿਹਾ ਸੀਗਾ, ਉਹਨਾਂ ਦੀ ਭਗਵੰਤ ਮਾਨ ਸਾਹਿਬ ਨੇ ਬੋਰਡ ਦੇ ਉੱਤੇ ਫੋਟੋ ਲਾਤੀ ਲਿਖ ਕੇ ਵੀ ਕਿਸਾਨ ਬਹੁਤ ਖੁਸ਼ ਆ, ਇੰਨੇ ਹਜ਼ਾਰ ਕਿੱਲਾ ਰਿਕੁਆਇਰ ਲਈ ਸਾਨੂੰ ਕਿਸਾਨਾਂ ਨੇ ਹਮ ਭਰਤੀ ਜੀ।
ਹਾਂ ਹਾਂ ਹੂੰ ਹੂੰ
ਉਹ ਬਾਪੂ ਜੀ ਜਦੋਂ ਸਵੇਰੇ ਉੱਠੇ, ਬਾਪੂ ਜੀ ਦੇ ਪੁੱਤ ਕਹਿੰਦਾ ਬਾਪੂ ਤੂੰ ਭਾਵੇਂ ਕਿਹੜੇ ਟਾਈਮ ਜਾਇਆ? ਉਹ ਬਾਪੂ ਜੀ ਕਹਿੰਦੇ ਮੈਨੂੰ ਤਾਂ ਕੋਈ ਪਤਾ ਵੀ ਹੈ ਨਹੀਂ, ਮੈਂ ਤਾਂ ਭਗਵੰਤ ਮਾਨ ਟੀਵੀ 'ਚ ਦੇਖਣ ਨੂੰ ਵੀ ਮਹੀਨਾ ਹੋ ਗਿਆ। ਉਹ ਕਹਿੰਦੇ ਤੇਰੀ ਤਾਂ ਫੋਟੋ ਲਾਤੀ।
ਹਾਂ
ਉਹ ਤਾਂ ਹੁਣ ਵਿਚਾਰੇ ਇੱਕ ਦੇਸੀ ਬੰਦੇ ਸੀਗੇ, ਨਹੀਂ ਤਾਂ ਇਹਨਾਂ ਦੇ ਪਰਚਾ ਹੋ ਸਕਦਾ ਸੀ। ਬਿਨਾਂ ਰਜਾਮੰਦੀ ਤੋਂ ਤੁਸੀਂ ਕਿਸੇ ਬੰਦੇ ਨੂੰ ਉਹੀ ਪਬਲਿਕ ਦੇ ਵਿੱਚ ਉਛਾਲ ਰਹੇ, ਉਹੀ ਉਹਨਾਂ ਦੀ ਬਦਨਾਮੀ ਕਰਾ ਰਹੇ, ਸੁੱਤੇ ਪਿਆਂ ਦੀ।
ਹਾਂ ਹਾਂ ਬਿਲਕੁਲ।
ਉਹ ਵਿਚਾਰੇ ਉੱਠ ਕੇ ਦੇਖ ਰਹੇ ਆ, ਉਹਨਾਂ ਦੇ ਏਡੇ ਏਡੇ ਬੋਰਡ ਲੱਗੇ ਪਏ। ਉਹ ਕਹਿੰਦੇ ਆਹ ਕਿੱਥੋਂ ਲੱਗ ਗਏ? ਉਹ ਕਹਿੰਦਾ ਬਾਪੂ ਜੀ ਤੁਸੀਂ ਜਾ ਕੇ ਆਏ ਹੋਵੋਗੇ। ਉਹ ਕਹਿੰਦਾ ਤੂੰ ਦੇ ਕੇ ਆਇਆ।
ਹੂੰ
ਉਹ ਪਿਓ ਪੁੱਤ ਹੀ ਆਪਸ ਵਿੱਚ ਲੜ ਪਏ।
ਅੱਛਾ, ਇਹ ਦੱਸੋ ਜਿਵੇਂ ਤੁਹਾਡੀ ਪੂਰੀ ਦੀ ਪੂਰੀ ਜ਼ਮੀਨ ਹੀ ਜਿਹੜੀ ਹੈਗੀ ਇਸ ਪਾਲਿਸੀ ਤਹਿਤ ਆ ਗਈ?
ਟੋਟਲ ਜੀ ਈਵਨ ਇੱਥੇ ਤੱਕ ਸਾਡੇ ਦਾਖੇ ਪਿੰਡ ਦੇ ਘਰ ਵੀ ਆ ਚੁੱਕੇ ਆ, ਜਿੱਥੇ ਲੋਕ ਰਹਿ ਰਹੇ ਨੇ ਨਾ, ਜ਼ਮੀਨਾਂ ਦਾ ਜ਼ਮੀਨਾਂ ਘਰ ਵੀ ਆ ਚੁੱਕੇ ਆ।
ਅੱਛਾ। ਹਾਂ
ਸਾਡੇ ਜਿੱਥੇ ਡੰਗਰਾਂ ਅਸੀਂ ਰੱਖੇ ਹੁੰਦੇ, ਜਿੱਥੇ ਪਿੰਡ ਦੇ ਵਿੱਚ ਗੜਾ ਕਹਿ ਦਿੰਦੇ ਆ, ਗੜੇ ਤੇ ਵੀ ਗੜੇ ਵੀ ਆ ਚੁੱਕੇ ਆ। ਸਾਨੂੰ ਤਾਂ ਇਹ ਲੱਗ ਰਿਹਾ ਵਾ ਵੀ ਅਸੀਂ ਪਿੰਡ 'ਚੋਂ ਜਦੋਂ ਨਿਕਲਿਆ ਕਰਾਂਗੇ ਮਾੜਾ ਜਿਹਾ ਬਾਹਰ ਵੀ ਸਾਡਾ ਬਣੂਗੀ।
ਹੂੰ
ਸਾਨੂੰ ਤਾਂ ਇਹ ਲੱਗ ਰਿਹਾ ਵੀ ਇਹਨਾਂ ਤੋਂ ਡਿਵੈਲਪਮੈਂਟ ਤਾਂ ਹੋਣੀ ਨਹੀਂ।
ਹੂੰ
ਡਿਵੈਲਪਮੈਂਟ ਦੇ ਤਾਂ ਪੈਸੇ ਪਹਿਲਾਂ ਕੇਜਰੀਵਾਲ ਸਾਹਿਬ ਲੈ ਕੇ ਦਿੱਲੀ ਇੰਜੋਏ ਕਰ ਰਹੇ ਨੇ, ਗਾਂਹ ਇਲੈਕਸ਼ਨ ਕਿਸੇ ਜੋ ਸੂਬੇ ਦੇ ਵਿੱਚ ਹੋਣੀ ਆ ਉੱਥੇ ਵਰਤਣਗੇ।
ਹੂੰ ਹੂੰ
ਜਿਵੇਂ ਪਹਿਲਾਂ ਸ਼ਰਾਬ ਘੁਟਾਲੇ ਦੇ ਵਿੱਚ ਤੁਸੀਂ ਦੇਖਿਆ ਹੀ ਆ, ਇਹ ਜੇਲ੍ਹਾਂ ਕੱਟ ਕੇ ਆਏ ਨੇ, ਉਦੋਂ ਪੰਜਾਬ ਇਲੈਕਸ਼ਨ ਲੜਨ ਲਈ ਇਹਨਾਂ ਨੇ ਪੈਸਾ ਲਿਆ ਹੋਣਾ, ਉਹ ਇੱਥੇ ਵਰਤਿਆ, ਵਰਤ ਕੇ ਆਪ ਜੇਲ੍ਹਾਂ ਕੱਟਿਆ ਸੀ।
ਬਿਲਕੁਲ। ਹੂੰ ਹੂੰ ਹੂੰ
ਤੇ ਆਪ ਹੁਣ ਦਿੱਲੀ ਦੇ ਲੋਕਾਂ ਨੇ ਵਿਹਲੇ ਕਰਕੇ ਰੱਖਤਾ, ਨਕਾਰ ਹੀ ਦਿੱਤਾ ਉਹਨਾਂ ਨੇ, ਟੋਟਲੀ ਜ਼ਮਾਨਤਾਂ ਜ਼ਬਤ ਕਰਤੀਆਂ। ਉਹ ਕਹਿੰਦੇ ਜੀ ਸਾਡੇ ਹੱਥ ਜੋੜੇ, ਸਾਡੇ ਕੋਲੋਂ ਜਾਓ।
ਹੂੰ
ਪੰਜਾਬ ਦੇ ਲੋਕ ਵਿਚਾਰੇ ਫਸੇ ਹੋਏ ਨੇ ਹਲੇ, ਇਹ ਵੀ ਹੱਥ ਹੱਥ ਛੱਡੋ, ਇਹਨਾਂ ਦਾ ਹੱਥ ਤੋੜ ਹੀ ਦੇਣੇ ਆ, ਇਹ ਜੋੜਨ ਵਾਲੇ ਤਾਂ ਹੈ ਨਹੀਂ ਗੇ।
ਹੂੰ
ਤਾਂ ਪੰਜਾਬੀ ਨੇ ਕੌਮ ਜੁਝਾਰੂ ਕੌਮ ਮੰਨੀ ਜਾਂਦੀ ਆ, ਇਹਨਾਂ ਦਾ ਫੈਸਲਾ ਫਿਰ ਅਟੱਲ ਹੀ ਕਰਦੇ ਜਦੋਂ ਕਰਦੇ ਆ।
ਹੂੰ ਤੁਸੀਂ ਜਿਵੇਂ ਦੱਸ ਰਹੇ ਸੀ ਵੀ ਅਸੀਂ ਕੁਝ ਜ਼ਮੀਨ ਜਿਹੜੀ ਆ ਮੋਗੇ ਦੇ ਵਿੱਚ ਵੀ ਖਰੀਦੀ ਸੀ, ਹੁਣ ਉੱਥੇ ਵੀ ਲੈਂਡ ਪੂਲਿੰਗ ਤਾਂ ਉਹ ਵੀ ਉਹਦੇ 'ਚ ਆ ਗਈ।
ਉਹ ਮੇਰੇ ਦੋਸਤ ਦੀ ਜ਼ਮੀਨ ਆ ਜੀ।
ਹਾਂ, ਤਾਂ ਉਹ ਉਹ ਵੀ ਆ ਗਈ।
ਹਾਂਜੀ ਹਾਂਜੀ, ਉਹ ਟੋਟਲੀ ਉਹ ਵੀ ਆ ਗਈ ਜੀ। ਉਹਨਾਂ ਨੇ ਉੱਥੇ ਪੰਜ ਸੌ ਏਕੜ ਰਿਕੁਆਇਰ ਕੀਤਾ ਜੀ, ਉਹ ਨਾਲ ਹੀ ਉਹ ਵੀ ਆ ਗਈ ਜੀ।
ਹਾਂ
ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਚੰਗੇ ਨੂੰ ਲਈ ਹੁੰਦੀ ਆ ਕੋਈ ਵੀ ਚੀਜ਼ ਆ, ਬੰਦਾ ਚੰਗੇ ਲਈ ਕਰਦਾ ਵਾ, ਉਹ ਚੰਗੇ ਨੂੰ ਲਈ ਸੀ, ਜੋ ਦੇਖਿਆ ਤਾਂ ਉਹਦੇ ਨੰਬਰ ਵੀ ਵਿੱਚ ਆ ਚੁੱਕੇ ਆ ਜੀ।
ਹੂੰ ਤੁਹਾਡੇ ਇੱਥੇ ਊਂ ਆਮ ਤੌਰ ਤੇ ਕੀ ਕੀ ਰੇਟ ਆ, ਨੇੜੇ ਤੇੜੇ ਦੀ ਗੱਲ ਕਰਾਂ ਤਾਂ ਜ਼ਮੀਨ ਦਾ ਕੀ ਰੇਟ ਆ?
ਸਾਡੇ ਅਲੱਗ-ਅਲੱਗ ਰੇਟ ਆ। ਦੇਖੋ ਜੀ, ਲੁਧਿਆਣੇ ਦੇ ਜ਼ਿਲ੍ਹੇ ਦੇ ਲੁਧਿਆਣਾ ਪੰਜਾਬ ਦੇ ਵਿੱਚੋਂ ਕੁਦਰਤੀ ਇੰਡਸਟਰੀਅਲ ਲਈ ਮੰਨਿਆ ਜਾਂਦਾ ਵਾ, ਮੈਂਚੈਸਟਰ ਕਹਿੰਦੇ ਇਹਨੂੰ, ਤੇ ਉਹਦੇ ਵਿੱਚੋਂ ਸਾਡਾ ਦਾਖਾ ਪਿੰਡ ਜਮੇ ਮੁੱਢ ਦੇ ਉੱਤੇ ਹਾਈਵੇ ਜੀਟੀ ਰੋਡ ਦੇ ਉੱਪਰ ਪਿੰਡ ਆ ਸਾਡਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਤਕਰੀਬਨ ਉਹੀ ਵੈਸੇ ਹੀ ਸਾਡਾ ਗ੍ਰੀਨ ਬੈਲਟ ਦੇ ਵਿੱਚ ਆਉਣ ਕਰਕੇ ਸਾਡਾ ਜ਼ੋਨ ਵੈਸੇ ਰੇਟ ਥੋੜ੍ਹੇ ਜਿਹੇ ਅੱਪ ਸੀਗੇ, ਕਿਉਂਕਿ ਸਾਡੇ ਕਲੋਨੀਆਂ ਨੇੜੇ ਨੇ, ਸਾਡੇ ਡਿਵੈਲਪਮੈਂਟ ਪਹਿਲਾਂ ਹੀ ਇੰਨੀ ਆਲਰੇਡੀ ਹੋ ਚੁੱਕੀ ਆ, ਇੱਧਰ ਨਹਿਰ ਆ ਹੈਗੀ ਆ, ਇੱਧਰ ਜੀਟੀ ਰੋਡ ਹੈਗਾ, ਤਾਂ ਕਰਕੇ ਸਾਡੇ ਪਹਿਲਾਂ ਹੀ ਰੇਟ ਅੱਪ ਸੀਗੇ ਸਾ।
ਹੂੰ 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 ਹੂੰ
ਪਰ ਕਿਸਾਨਾਂ ਨੇ ਸਾਡਿਆਂ ਨੇ ਉਦੋਂ ਵੀ ਨਹੀਂ ਵੇਚੀ ਜ਼ਮੀਨ, ਉਦੋਂ ਵੀ ਕਈ ਜ਼ਮੀਨ ਸਾਂਭ ਕੇ ਰੱਖ ਲਈ।
ਹਾਂ, ਤੇ ਜੇ ਪੈਸੇ ਚਾਹੀਦੇ ਤਾਂ ਉਦੋਂ ਹੀ ਲੈ ਲੈਂਦੇ।
ਪੈਸੇ ਚਾਹੀਦੇ ਹੁੰਦੇ ਉਦੋਂ ਹੀ ਲੈ ਲੈਂਦੇ। ਸਾਡੇ ਤਾਂ ਕਿਸਾਨਾਂ ਨੇ ਉਦੋਂ ਵੀ ਨਹੀਂ ਵੇਚੀ।
ਹਾਂ
ਤੁਹਾਡੀ ਮੈਂ ਕਈ ਕਿਸਾਨਾਂ ਨਾਲ ਗੱਲ ਕਰਵਾ ਦੂੰ, ਉਹਨਾਂ ਨੂੰ ਵਿਚਾਰਿਆਂ ਨੂੰ ਕਈ ਕਈ ਕਰੋੜਾਂ ਦਾ ਡੀਲਰ ਆ ਕੇ ਬੈਠੇ ਸੀ, ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਦੇਣੀ ਜੀ।
ਹਾਂ, ਆਫਰ ਆ ਗਈ। ਹੂੰ,
ਕਿਸਾਨ ਦਾ ਜ਼ਮੀਨ ਨਾਲ ਮੋਹ ਹੁੰਦਾ ਜੀ।
ਬਿਲਕੁਲ।
ਕਿਸਾਨ ਤਾਂ ਜਿੱਥੇ ਚਾਰ ਦਿਨ ਜਿਹੜੇ ਬੰਦੇ ਨੂੰ ਬੁਲਾ ਲਏ, ਉਹਨੂੰ ਛੱਡਣ ਨੂੰ ਜੀ ਨਹੀਂ ਕਰਦਾ, ਚਾਹੇ ਦੁਸ਼ਮਣੀ ਵੀ ਪੈ ਜਾਵੇ।
ਹਾਂ ਹਾਂ
ਕਿਸਾਨ ਤਾਂ ਜ਼ਮੀਨ ਦੇ ਵਿੱਚ ਪਿਓ ਦਾਦਿਆਂ ਨੇ ਦਿੱਤਾ ਹੁੰਦੀ ਇੱਕ ਚੀਜ਼ ਆ, ਉਹ ਕਿੱਥੇ ਛੱਡ ਦੂ? ਹਾਂ, ਕੋਈ ਅੰਤ ਦੀ ਮਜਬੂਰੀ ਪੈ ਜਾਵੇ, ਕੋਈ ਵਾਧਾ ਹੁੰਦਾ ਹੋਵੇ, ਫੇਰ ਕਿਸਾਨ ਫੈਸਲਾ ਲੈ ਵੀ ਲੈਂਦਾ, ਪਰ ਉਹ ਆਪਦੀ ਮਰਜ਼ੀ ਨਾਲ ਲੈਂਦਾ।
ਹੂੰ, ਬਿਲਕੁਲ, ਇਹ ਤਾਂ ਬਿਨਾਂ ਮਰਜ਼ੀ ਤੋਂ।
ਇਹ ਬਿਨਾਂ ਮਰਜ਼ੀ ਦਾ ਧੱਕਾਸ਼ਾਹੀ ਹੈ ਜੀ।
ਹੂੰ,
ਮਰਜ਼ੀ ਵਾਲਾ ਤਾਂ ਸ਼ਬਦ ਹੀ ਹੈ ਨਹੀਂ ਗਾ, ਧੱਕਾਸ਼ਾਹੀ ਹੈ ਇਹ ਤਾਂ।
ਤਾਂ ਤੁਸੀਂ ਕੀ ਮੰਨਦੇ ਫਿਰ ਵੀ ਹੁਣ ਜ਼ਮੀਨਾਂ 'ਚ ਇੱਦਾਂ ਨਹੀਂ ਪੈਰ ਪਾਉਣ ਦਿੰਦੇ, ਅਸੀਂ ਦੇਣੀਆਂ ਹੀ ਨਹੀਂ ਜ਼ਮੀਨਾਂ, ਗੱਲ ਹੀ ਖਤਮ ਆ।
ਸਾਡੇ ਬਜ਼ੁਰਗਾਂ ਨੇ ਫੈਸਲਾ ਸੁਣਾਤਾ ਜੀ, ਜੋ ਅਟੱਲ ਹੈ।
ਹਾਂ ਹੂੰ
ਜ਼ਮੀਨਾਂ 'ਚ ਪੈਰ ਛੱਡ ਅਸੀਂ ਦੇਖਣ ਵੀ ਨਹੀਂ ਦਿੰਦੇ। ਜ਼ਮੀਨਾਂ 'ਚੋਂ ਪੈਰ ਛੱਡੋ ਤਾਂ ਅਸੀਂ ਦੇਖਣ ਵੀ ਨਹੀਂ ਦਿੰਦੇ।
ਹੂੰ
ਸਾਨੂੰ ਮਾਰ ਦਿਓ, ਗੋਲੀ ਮਾਰ ਦਿਓ, ਸਾਡੀ ਗਰਦਨ ਲਾਹ ਦਿਓ, ਸਾਨੂੰ ਕੈਦ ਸੁਣਾ ਦਿਓ, ਕਿਤੇ ਚੱਕ ਕੇ ਲੈ ਜਾਓ, ਅਸੀਂ ਅੰਤ ਤੱਕ ਜਿੱਥੇ ਤੱਕ ਸੰਘਰਸ਼ ਲੜਿਆ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸਾਂ ਅਸੀਂ।
ਹੂੰ ਹੂੰ ਹੂੰ
ਗੁਰੂ ਗੁਰੂਆਂ ਨੇ ਸਾਡੇ ਨੇ ਸਿਖਾਇਆ ਵਾ ਜ਼ੁਲਮ ਨਾ ਸਹਿਣਾ ਨਾ ਕਰਨਾ।
ਹੂੰ
ਅਸੀਂ ਕਿਸੇ ਨੂੰ ਕੁਛ ਕਹਿੰਦੇ ਨਹੀਂ। ਵਧੀਆ ਸਰਕਾਰ ਬਣਾਈ ਸੀ, ਬਾਨਵੇਂ ਬਣਾ ਕੇ ਦਿੱਤੇ ਸੀ, ਬੜੇ ਮਾਣ ਨਾਲ ਬਣਾ ਕੇ ਦਿੱਤੇ ਸੀ ਵੀ ਪਤਾ ਨਹੀਂ ਕੀ ਤਬਦੀਲੀ ਕਰ ਦੇਣਗੇ।
ਹਾਂ ਹੂੰ
ਇਹਨੇ ਤਾਂ ਸਮਝ ਲਓ ਵੀ ਪਹਿਲੀ ਗੱਲ ਤਾਂ ਇਹ ਜੀ ਮਾਨ ਸਾਹਿਬ ਆਪ ਤਾਂ ਸਰਕਾਰ ਚਲਾਈ ਨਹੀਂ ਰਹੇ।
ਹੂੰ
ਹਿੰਦੀ ਦੇ ਵਿੱਚ ਲਿਖ ਕੇ ਤਾਂ ਸਾਰੇ ਇਹਨਾਂ ਨੂੰ ਉੱਥੇ ਨੋਟੀਫਿਕੇਸ਼ਨ ਆਉਂਦੇ, ਜਿਹੜੇ ਇਹਨਾਂ ਨੂੰ ਪੜ੍ਹਨੇ ਪਏ, ਪੜ੍ਹਨੇ ਵੀ ਨਹੀਂ ਆਉਂਦੇ।
ਹੂੰ ਹੂੰ
ਉਹ ਨਾਲ ਬੈਠੇ ਜਿਹੜੇ ਇਹਨਾਂ ਦੇ ਪੀਏ ਲਾਏ ਹੋਏ ਦਿੱਲੀ ਤੋਂ, ਉਹ ਪੜ੍ਹ ਪੜ੍ਹ ਕੇ ਸੁਣਾਉਂਦੇ ਆ। ਤੁਸੀਂ ਦੇਖੀ ਇਹ ਤਾਂ ਆਮ ਗੱਲ ਹੀ ਹੈ, ਅਤੇ ਉਹੀ ਫੈਸਲੇ ਸੁਣਾਉਂਦੇ ਆ।
ਹੂੰ ਹੂੰ।
ਮੈਂ ਤਾਂ ਹੈਰਾਨ ਆ ਵੀ ਪੰਜਾਬੀ, ਇੱਕ ਪੰਜਾਬੀ ਨੇ, ਸਾਰੀ ਸਰਕਾਰ ਪੰਜਾਬੀਆਂ ਦੀ ਹੈ, ਪਤਾ ਨਹੀਂ ਕਿਉਂ ਇੰਨਾ ਇਹ ਦਬੇ ਹੋਏ ਨੇ ਦਿੱਲੀ ਵਾਲਿਆਂ 'ਤੇ।
ਇਸ ਕਦਰ ਲੱਗਦਾ ਕਿ ਜਿਵੇਂ ਹੁਣ ਤੁਸੀਂ ਜ਼ਮੀਨ, ਤੁਸੀਂ ਖੇਤੀ ਦੇ ਲਈ ਵਾਪਸ ਆਏ ਸੀ, ਬਹੁਤੇ ਐਸੇ ਕਿਸਾਨਾਂ ਦੇ ਪੁੱਤ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਗਏ, ਚਲੋ ਆਪਣੀਆਂ ਕਮਾਈਆਂ ਕੀਤੀਆਂ, ਪਰ ਉਸ ਤੋਂ ਬਾਅਦ ਮੁੜੇ ਕਿ ਯਾਰ ਨਹੀਂ ਯਾਰ ਆਪਦੇ ਪਿੰਡ ਜਾ ਕੇ ਆਪਦੀ ਪੈਲੀ ਸਾਂਭੀਏ, ਜਾਂ ਫਿਰ ਉੱਧਰੋਂ ਪੈਲੀਆਂ ਲਈਆਂ, ਇੱਧਰ ਇਨਵੈਸਟ ਕੀਤਾ ਪੰਜਾਬ ਦੇ ਵਿੱਚ, ਪੈਲੀਆਂ ਲਈਆਂ। ਤੁਹਾਨੂੰ ਲੱਗਦਾ ਫਿਰ ਇਸ ਕਦਰ ਉਹ ਜਿਹੜੀ ਜਵਾਨੀ ਨੇ ਉੱਧਰੋਂ ਕਮਾਇਆ ਉਹ ਪੰਜਾਬ 'ਚ ਆ ਕੇ ਇਨਵੈਸਟ ਕਰੂ, ਪੰਜਾਬ 'ਚ ਜ਼ਮੀਨ ਲਊਗੀ? ਅੱਜ ਤਾਂ ਮੋਗੇ ਦੀ ਗੱਲ ਆ, ਬਠਿੰਡੇ ਦੀ ਗੱਲ ਆ, ਲੁਧਿਆਣੇ ਦੀ ਗੱਲ ਆ, ਹੋ ਸਕਦਾ ਕੱਲ੍ਹ ਨੂੰ ਹੋਰ ਕਿਤੇ ਵੀ ਅਰਬਨ ਸਟੇਟ ਦੇ ਨਾਂ ਤੇ ਕੋਈ ਹੋ ਜੇ। ਫਿਰ ਲੱਗਦਾ ਨਹੀਂ ਕਿ ਲੋਕਾਂ 'ਚ ਇੱਕ ਡਰ ਦਾ ਮਾਹੌਲ ਪੈਦਾ ਹੋਊ ਕਿ ਯਾਰ ਜੇਕਰ ਐਸਾ ਕੁਝ ਹੋ ਗਿਆ, ਸਾਡੀ ਵੀ ਜ਼ਮੀਨ ਗਈ, ਫਿਰ ਅਸੀਂ ਕਰਾਂਗੇ ਕੀ?
ਇਹ ਸੱਚ ਹੈ ਜੀ, ਮੈਂ ਇਕੱਲੇ ਨੇ ਨਹੀਂ ਫੈਸਲਾ ਲਿਆ, ਮੇਰੇ ਨਾਲ ਦੋ ਮਿੱਤਰਾਂ ਨੇ ਹੋਰ ਵੀ ਫੈਸਲਾ ਲਿਆ ਸੀ।
ਹੂੰ
ਉਹ ਮੈਨੂੰ ਕਹਿੰਦੇ ਵੀ ਤੁਸੀਂ ਚਲੋ ਚਲੋ, ਉਹਨਾਂ ਦਾ ਕੁਛ ਕੰਮ ਕਰਕੇ ਰੁਝਾਨ ਸੀ, ਉਹਨਾਂ ਨੇ ਐਤਕੀ ਆਉਣਾ ਸੀ, ਪਰ ਆਉਣਾ ਕੀ ਹੁਣ ਅਸੀਂ ਕਿਹੜੇ ਮੂੰਹ ਨਾਲ ਕਹੀਏ।
ਹੂੰ ਹੂੰ
ਮੈਂ ਵੀ ਉਹਨਾਂ ਨੂੰ ਪ੍ਰੇਰਿਤ ਕੀਤਾ ਸੀ ਵੀ ਚਲੋ ਚੱਲ ਕੇ ਆਪਾਂ ਪਿੰਡ ਮੁੜਦੇ ਹਾਂ, ਪਿੰਡ ਮੁੜ ਕੇ ਖੇਤੀ ਕਰਦੇ ਹਾਂ। ਉਹ ਇੱਕ ਨੇ ਮੈਨੂੰ ਕਿਹਾ ਵੀ ਆਪਾਂ ਡੇਅਰੀ ਫਾਰਮ ਖੋਲ੍ਹਦੇ ਹਾਂ, ਪਰ ਡੇਅਰੀ ਫਾਰਮ ਹੁਣ ਅਸੀਂ ਮੱਝਾਂ ਗਾਵਾਂ ਨੂੰ ਚਾਕਲੇਟ ਥੋੜ੍ਹੀ ਖਵਾਉਣੇ ਆ, ਅਸੀਂ ਤਾਂ ਪੱਠੇ ਕਮਾਉਣੇ ਖਵਾਉਣੇ ਆ।
ਹੂੰ ਹੂੰ ਹਾਂ
ਪੱਠੇ ਬੀਜਣੇ ਕਿੱਥੇ? ਧਰਤੀ 'ਤੇ।
ਬਿਲਕੁਲ
ਇਹ ਤਾਂ ਹੈ ਨਹੀਂ ਵੀ ਅਸੀਂ ਪਲਾਟ ਦੇ ਵਿੱਚ ਪੱਠੇ ਲਾ ਲਾਂਗੇ।
ਬਿਲਕੁਲ।
ਨਾਲੇ ਸਾਨੂੰ ਪਲਾਟ ਵਿੱਚ ਜੀ ਲੰਘਣ ਕੌਣ ਦਊ? ਪਹਿਲੀ ਗੱਲ ਪਲਾਟ ਹੀ ਕਿਉਂ ਦਈਏ ਜੀ, ਪਲਾਟ ਹੈ ਹੀ ਸਾਡਾ ਵਾ।
ਹੂੰ
ਇਹ ਤਾਂ ਭੁੱਲ ਜਾਣ ਕਮਰਸ਼ੀਅਲ, ਸਾਨੂੰ ਪਤਾ ਨਹੀਂ ਕਮਰਸ਼ੀਅਲ ਕੀ ਹੁੰਦਾ।
ਹੂੰ ਹੂੰ
ਅਸੀਂ ਆਪ ਹੀ ਕੱਟ ਲਾਂਗੇ ਜਿੱਦਣ ਕੱਟਣੇ ਹੋਏ।
ਹਾਂ
ਸਾਨੂੰ ਸੀ ਐਲ ਯੂ ਲੈਣੇ ਨਹੀਂ ਆਉਂਦੇ, ਅਸੀਂ ਲੈ ਲਾਂਗੇ।
ਹਾਂ
ਪੈਸੇ ਭਰੋ, ਲਿਆਓ ਸਾਰਾ ਕੁਝ। ਜੋ ਡਿਵੈਲਪਮੈਂਟ ਹੁੰਦੀ ਆ ਸਾਡੇ ਏਰੀਏ 'ਚ ਹੋਈ ਆ, ਸਾਰੇ ਪੰਜਾਬੀਆਂ ਨੇ ਕੀਤੀ ਹੈ, ਕਿਸਾਨਾਂ ਨੇ ਕੀਤੀ ਹੈ, ਕਿਸਾਨਾਂ ਦੇ ਪੁੱਤਾਂ ਨੇ ਕੀਤੀ ਹੈ।
ਹੂੰ
ਧਰਤੀ ਨਾਲ ਜੁੜਿਆ ਹੋਇਆ ਕੰਮ ਦਾ ਜੋ ਵੀ ਅਸੀਂ ਕਰ ਸਕਦੇ ਹਾਂ।
ਹੂੰ
ਹਾਂ, ਅਸੀਂ ਦੁਕਾਨਦਾਰੀ ਜੇ ਉਹ ਕਹਿੰਦੇ ਵੀ ਦੁਕਾਨਾਂ ਖੋਲ੍ਹ ਲਓ, ਅਸੀਂ ਦੁਕਾਨਾਂ ਨਹੀਂ ਖੋਲ੍ਹ ਸਕਦੇ, ਨਾ ਸਾਤੋਂ ਚੱਲਣੀਆਂ ਨੇ, ਨਾ ਸਾਨੂੰ ਕਰਨਾ ਆਉਂਦਾ ਇਹ ਕੁਛ।
ਹੂੰ ਹਾਂ
ਇਹ ਗੱਲ ਤੁਹਾਡੀ ਸੱਚ ਹੈ ਜੀ। ਅਸੀਂ ਬੱਚੇ ਮੇਰੇ ਮੇਰੇ ਨਾਲ ਦੇ ਬੜੇ ਛੋਟੇ ਵੱਡੇ ਭਾਈਆਂ ਨੇ ਬੜਿਆਂ ਨੇ ਸੋਚਿਆ ਸੀ, ਅਸੀਂ ਪੰਜ ਸੱਤ ਜਣਿਆਂ ਨੇ ਪਲਾਨ ਕੀਤਾ ਸੀ ਵੀ ਚੱਲਾਂਗੇ। ਉਹਨਾਂ 'ਚ ਪਹਿਲੇ ਨੰਬਰ 'ਤੇ ਮੈਂ ਆਇਆ, ਇੱਕ ਮੇਰਾ ਵੀਰ ਹੋਰ ਆਇਆ, ਪਰ ਜਿਹੜੇ ਤਿੰਨ ਪਿੱਛੇ ਰਹਿ ਗਏ ਉਹ ਸਾਨੂੰ ਹਲੇ ਰਾਤ ਮੈਨੂੰ ਮੈਸੇਜ ਆਇਆ, ਮੈਨੂੰ ਉਹ ਕਹਿੰਦੇ ਯਾਰ ਵੀ ਅਸੀਂ ਤਾਂ ਪੰਗਾ ਹੀ ਲੈ ਲਿਆ ਸੀ।
ਹੂੰ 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 ਹੂੰ
ਮੈਂ ਕਿਹਾ ਵੀ ਕੀ ਗੱਲ ਹੋ ਗਈ? ਉਹ ਕਹਿੰਦੇ ਯਾਰ ਅਸੀਂ ਤਾਂ ਜਿਹੜਾ ਇੱਥੋਂ ਬਣਾਏ ਸੀ ਸਾਰੇ ਲਾ ਬਹਿਣੇ ਸੀ, ਸਾਨੂੰ ਤਾਂ ਬਸ ਬਚਾਈ ਹੋ ਗਿਆ, ਜਿਵੇਂ ਰੱਬ ਨੇ ਸਾਨੂੰ ਹੱਥ ਦੇ ਕੇ ਰੱਖਿਆ ਹੁੰਦਾ।
ਹੂੰ ਹਾਂ
ਹੁਣ ਅਸੀਂ ਕਿਸ ਡਰ ਰਹੇ ਆ ਜੀ, ਲੋਕਾਂ 'ਚ ਸਹਿਮ ਪੈ ਰਿਹਾ ਵਾ। ਉਹ ਕਹਿੰਦੇ ਅਸੀਂ ਪੰਜਾਬ ਜਾ ਕੇ ਕਰਨਾ ਕੀ ਹੈ।
ਹੂੰ
ਅੱਜ ਤਾਂ ਇਹ ਪੈਂਹਠ ਹਜ਼ਾਰ ਏਕੜ ਕਰ ਰਹੇ ਆ, ਲੁਧਿਆਣੇ ਦਾ ਚੌਵੀ ਤੇ ਪੱਚੀ ਹਜ਼ਾਰ ਰੁਪਈਆ ਏਕੜ ਏਕੜ ਕਰ ਰਹੇ ਆ ਇਹ ਰਿਕੁਆਇਰ।
ਬਿਲਕੁਲ। ਹੂੰ
ਕੱਲ੍ਹ ਨੂੰ ਕੀ ਪਤਾ ਇਹਨਾਂ ਨੂੰ ਕੀ ਕਹਿ ਦੇਣਾ। ਹਾਲੇ ਡੇਢ ਸਵਾ ਕੁ ਸਾਲ ਪਿਆ ਵਾ, ਇਹਨਾਂ ਤਾਂ ਰਾਤ ਨੂੰ ਪੈਣਾ ਵਾ, ਸਵੇਰੇ ਉੱਠ ਕੇ ਅਖਬਾਰਾਂ ਦੇ ਵਿੱਚ ਹਲਾ ਹਲਾ ਕਰਾ ਦੇਣੀ ਹੈ।
ਹੂੰ ਫਿਰ ਜਿਵੇਂ ਹੁਣ ਤਾਂ ਆਏ ਦਿਨ ਚੜ੍ਹਦਾ ਹੋਣਾ, ਜਦੋਂ ਆਏ ਦਿਨ ਆ ਕੇ ਇੱਥੇ ਆਪਦੀਆਂ ਜ਼ਮੀਨਾਂ ਦੇਖਦੇ ਹੋ, ਫਿਰ ਇਹ ਚੀਜ਼ ਵੀ ਇੱਕ ਆਪਦੇ ਮਨ ਨੂੰ ਖਾਂਦੀ ਹੋਣੀ ਕਿ ਯਾਰ ਜਿਵੇਂ ਹੁਣ ਜੇ ਕੱਲ੍ਹ ਨੂੰ ਇਹ ਧੱਕਾ ਕਰਨ ਤੇ ਆ ਗਏ ਵੀ ਜੇ ਐਂ ਸਾਡੀਆਂ ਜ਼ਮੀਨਾਂ ਹੀ ਸਾਥੋਂ ਖੋਹਲੀਆਂ ਫਿਰ ਕੀ ਬਚੂ ਕੋਲੇ, ਇਹ ਵੀ ਗੱਲ ਖਾਣ ਨੂੰ ਆਉਂਦੀ ਹੋਣੀ ਆ।
ਮੈਂ ਕਿਹਾ ਜੀ ਤੁਸੀਂ ਆਪ ਹੀ ਇੱਕ ਵਾਰੀ ਇਹ ਗੱਲ ਤੁਸੀਂ, ਮੈਂ ਤੁਹਾਨੂੰ ਦੱਸ ਕੇ ਨਹੀਂ ਮਹਿਸੂਸ ਕਰਾ ਸਕਦਾ, ਤੁਸੀਂ ਆਪ ਮਹਿਸੂਸ ਕਰ ਸਕਦੇ ਹੋ।
ਹੂੰ ਹੂੰ
ਜਿੱਥੇ ਜਿੱਥੇ ਨਿਗਾਹ ਜਾਂਦੀ ਹੈ ਸਾਰੇ ਕਿਤੇ ਇੱਕ ਵਾਰ ਤੁਸੀਂ ਝਾਕ ਕੇ ਦੇਖੋ, ਤੁਹਾਨੂੰ ਇਹ ਮਹਿਸੂਸ ਹੋਵੇ ਵੀ ਇਹ ਸਾਰੀ ਚੀਜ਼ ਆ ਜਿਹੜੀ ਲੈਂਡ ਆ ਜਿਹੜੀ ਇਹ ਲੈਂਡ ਪੂਲਿੰਗ ਦੇ ਅੰਡਰ ਆ ਚੁੱਕੀ ਹੈ ਤਹਿਤ, ਇਹਨਾਂ ਦੀਆਂ ਫਰਦਾਂ ਨਿਕਲਣੀਆਂ ਬੰਦ ਹੋ ਚੁੱਕੀਆਂ ਨੇ।
ਹੂੰ ਹੂੰ ਹੂੰ
ਤੇ ਤੁਹਾਨੂੰ ਇੱਥੇ ਕੀ ਦਿਖ ਰਿਹਾ? ਸਾਨੂੰ ਤਾਂ ਉਜਾੜਾ ਦਿਖ ਰਿਹਾ। ਇਸ ਟਾਈਮ ਤਾਂ ਫਸਲ ਖੜੀ ਦਿਖ ਰਹੀ ਹੈ, ਕਿੰਨੀ ਸੋਹਣੀ ਲੱਗ ਰਹੀ ਹੈ ਹਰਿਆਲੀ ਬਾਈ ਦੀ, ਪਰ ਸਾਨੂੰ ਕੱਲ੍ਹ ਨੂੰ ਇੱਥੇ ਉਜਾੜਾ ਦਿਖ ਰਿਹਾ।
ਹਾਂ ਬਿਲਕੁਲ ਬਿਲਕੁਲ।
ਅਸੀਂ ਇੱਥੇ ਆ ਕਿਵੇਂ ਜਾਵਾਂਗੇ? ਸੱਪਾਂ 'ਚ ਵੱਜਣਾ ਵਾ ਇੱਥੇ ਆ ਕੇ।
ਹੂੰ
ਇੱਥੇ ਵੱਡਾ ਵੱਡਾ ਘਾਹ ਹੋ ਜਾਣਾ ਵਾ, ਨਾ ਇੱਥੇ ਕਿਸੇ ਨੇ ਆ ਕੇ ਸਾਂਭਣਾ ਨਾ ਕਰਨਾ।
ਹੂੰ
ਡਿਵੈਲਪਮੈਂਟ ਤਾਂ ਬਹੁਤ ਦੂਰ ਦੀ ਗੱਲ ਆ ਜੀ।
ਹੂੰ
ਡਿਵੈਲਪਮੈਂਟ ਕਰਨੀ ਸੀ ਸਾਡੇ ਜੇ ਬਲਾਕ ਆ, ਰਾਜਗੁਰੂ ਨਗਰ ਆ, ਮੋਹਾਲੀ ਪਿਆ ਵਾ ਹਲੇ ਵੀ ਉੱਥੇ ਕਿਸਾਨਾਂ ਨੇ ਉਦੋਂ ਚਾਅ ਦੇ ਵਿੱਚ ਆ ਕੇ ਮੋਹਾਲੀ ਜਦੋਂ ਲੈਂਡ ਪੂਲਿੰਗ ਹੋਈ, ਲੈ ਕਿਸਾਨਾਂ ਨੇ ਜ਼ਮੀਨਾਂ ਦੇਤੀਆਂ, ਪਲਾਟ ਲੈ ਲਏ।
ਹੂੰ ਹੂੰ
ਮੇਰੇ ਕਈ ਵਾਕਫ ਇਹੋ ਜਿਹੇ ਨੇ ਜਿਨ੍ਹਾਂ ਨੂੰ ਹਲੇ ਤੱਕ ਉੱਥੇ ਪਲਾਟ ਹੀ ਨਹੀਂ ਲੱਭ ਰਿਹਾ ਵੀ ਸਾਡਾ ਪਲਾਟ ਕਿੰਨਾ ਨੰਬਰ ਆ ਜੀ। ਪਹਿਲਾਂ ਉਹੀ ਕਲੀਅਰ ਕਰ ਲਓ ਤੁਸੀਂ, ਤੁਹਾਨੂੰ ਨਾਲੇ ਤੁਹਾਨੂੰ ਤਜਰਬਾ ਹੋ ਜਾਊਗਾ ਵੀ ਉੱਥੇ ਕਿਵੇਂ ਲੈਂਡ ਕਿਵੇਂ ਪਲਾਟ ਕੱਟੀ ਦੇ ਆ।
ਹੂੰ ਬਿਲਕੁਲ।
ਸਾਡਾ ਰਾਜਗੁਰੂ ਨਗਰ ਆ ਜੀ, ਮੇਰੀ ਤੇਤੀ ਚੌਂਤੀ ਸਾਲ ਦੀ ਉਮਰ ਆ, ਬੱਤੀ ਤੇਤੀ ਸਾਲ ਦੀ।
ਹੂੰ ਹੂੰ
ਉਹ ਸਾਤੋਂ ਜੰਮਣ ਦੀਆਂ ਪਹਿਲਾਂ ਦੀਆਂ ਗੱਲਾਂ ਦੱਸਦੇ ਸਾਡੇ ਫਾਦਰ ਸਾਹਿਬ ਹੁਣੀ ਦੱਸ ਦਿੰਦੇ ਵੀ ਚਾਲੀ ਸਾਲ ਹੋ ਗਏ ਲੈਂਡ ਪੂਲਿੰਗ ਕਰਕੇ ਉੱਥੇ ਪਲਾਟ ਕੱਟਿਆਂ ਨੂੰ। ਹਲੇ ਤੱਕ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਵੀ ਹਲੇ ਤੱਕ ਉੱਥੇ ਕਈ ਪਲਾਟ ਇਹੋ ਜਿਹੇ ਪਏ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕੋਈ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਅਲਾਟ ਹੋਏ ਸੀ ਉਹ ਮਰ ਮੁੱਕ ਵੀ ਗਏ।
ਨਵਾਂ ਹੀ ਕਿਉਂ ਕਰਨਾ ਸੀ? ਜਿਹੜਾ ਪੁਰਾਣਾ ਅਧੂਰਾ ਪਿਆ ਸਰਕਾਰ ਉਹਨੂੰ ਪੂਰਾ ਕਰੇ, ਨਾਲੇ ਉਹਨੂੰ ਦੇਖ ਕੇ ਲੋਕ ਲੋਕ ਉਹਨਾਂ ਦੀ ਸਰਕਾਰ ਦੀ ਪ੍ਰਸ਼ੰਸਾ ਕਰਨਗੇ ਵੀ ਸਰਕਾਰ ਨੇ ਅਧੂਰੇ ਪਏ ਕੰਮ ਪੂਰੇ ਕੀਤੇ।
ਪੂਰੇ ਕੀਤੇ ਆ। ਮਤਲਬ ਇਹ ਇਹ ਹਾਂ ਇਹ ਚੀਜ਼ ਚਾਹੀਦੀ ਨਹੀਂ ਵੀ ਜੋ ਚਾਹੀਦੀ ਨਹੀਂ ਸਰਕਾਰ ਉਹ ਦੇ ਰਹੀ ਆ।
ਨਾਲੇ ਇਹ ਤਾਂ ਗੱਲਾਂ ਨੋ ਨਾ ਜੋ ਚਾਹੀਦੀ ਨਹੀਂ, ਅਸੀਂ ਨਾ ਸੁਣਨਾ ਚਾਹੁੰਦੇ ਹਾਂ, ਇਹ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਤਾਂ ਚੀਜ਼ਾਂ ਸੁਣਨੀਆਂ ਵੀ ਨਹੀਂ ਚਾਹੁੰਦੇ।
ਹਾਂ ਹੂੰ
ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਪੈਣਾ, ਅੱਜ ਲੈ ਲੈਣ, ਕੱਲ੍ਹ ਨੂੰ ਲੈ ਲੈਣ, ਪਰਸੋਂ ਨੂੰ ਲੈ ਲੈਣ, ਇਹ ਵਾਪਸ ਲੈਣਾ ਪੈਣਾ।
ਹੂੰ
ਇਹ ਪੰਜਾਬੀਆਂ ਨੇ, ਕਿਸਾਨਾਂ ਨੇ ਇਹ ਚੀਜ਼ ਠਾਣ ਲਈ ਆ, ਇਹ ਚੀਜ਼ ਹੋਣੀ ਨਹੀਂ ਤੇ ਨਾਮੁਮਕਿਨ ਆ।
ਹੂੰ ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਨੌਜਵਾਨ ਕੈਨੇਡਾ ਤੋਂ ਆਏ, ਕਹਿੰਦੇ ਖੇਤੀ ਕਰਨ ਦੇ ਲਈ ਆਏ, ਪਰ ਖੇਤੀ ਕਰਨ ਦੇ ਲਈ ਆਏ ਜ਼ਰੂਰ, ਪਰ ਇੱਥੇ ਆ ਕੇ ਜਦੋਂ ਇਹ ਚੀਜ਼ ਦਾ ਪਤਾ ਲੱਗਿਆ ਕਿ ਸਾਡੀ ਜ਼ਮੀਨ ਜਿਹੜੀ ਆ ਉਹ ਸਰਕਾਰ ਇਸ ਤਰ੍ਹਾਂ ਦੇ ਨਾਲ ਹਥਿਆਉਣਾ ਚਾਹੁੰਦੀ ਆ, ਤਾਂ ਕਹਿੰਦੇ ਸਾਡੇ ਪੈਰਾਂ ਥੱਲੋਂ ਖੁਦ ਦੇ ਥੱਲੋਂ ਜ਼ਮੀਨ ਖਿਸਕੀ ਕਿ ਆਹ ਕੁਝ ਹੋਇਆ ਤਾਂ ਫਿਰ ਸਾਡਾ ਭਵਿੱਖ, ਸਾਡਾ ਫਿਊਚਰ ਕੀ ਹੋਊਗਾ। ਇਹ ਲੁਧਿਆਣੇ ਏਰੀਏ ਦੇ ਗਰਾਊਂਡ ਦੀ ਰਿਐਲਿਟੀ ਆ, ਗਰਾਊਂਡ ਦੀ ਜਿਹੜੀ ਹੈਗੀ ਉਹ ਸੱਚਾਈ ਆ ਕਿ ਅਸਲ ਦੇ ਵਿੱਚ ਕਿਸਾਨ ਜਿਹੜੇ ਉਹ ਕੀ ਚਾਹੁੰਦੇ। ਹਾਲਾਂਕਿ ਸਾਨੂੰ ਨਹੀਂ ਪਤਾ ਕਿ ਉਹ ਕਿਸਾਨ ਕਿਹੜੇ ਨੇ ਜਿਨ੍ਹਾਂ ਨੂੰ ਸਰਕਾਰ ਦੇ ਮੰਤਰੀ, ਸਰਕਾਰ ਦੇ ਐਮਐਲਏ, ਸਰਕਾਰ ਦੇ ਵਿਧਾਇਕ ਇਹ ਕਹਿ ਰਹੇ ਨੇ ਕਿ ਕਿਸਾਨ ਖੁਸ਼ੀ-ਖੁਸ਼ੀ ਜ਼ਮੀਨਾਂ ਦੇ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਪੋਸਟਰਾਂ ਤੇ ਦੇਖ ਰਹੇ ਹੋ। ਸਾਨੂੰ ਨਹੀਂ ਪਤਾ ਉਹ ਕਿਸਾਨ ਕਿੱਥੋਂ ਦੇ ਨੇ, ਕਿਹੜੀ ਦੁਨੀਆ ਦੇ ਵਿੱਚ ਰਹਿੰਦੇ ਨੇ, ਕਿੱਥੋਂ ਦੇ ਨੇ, ਦੇਣਾ ਚਾਹੁੰਦੇ ਨੇ ਜਾਂ ਨਹੀਂ ਚਾਹੁੰਦੇ, ਪਰ ਇਹ ਅਸਲ ਗਰਾਊਂਡ ਦੀ ਸੱਚਾਈ, ਗਰਾਊਂਡ ਦੀ ਰਿਐਲਿਟੀ ਹੈ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।